ਨੂਰੀ ਤਾਂ ਕਦੋਂ ਦੀ ਖਤਮ ਹੋ ਚੁੱਕੀ ਆ, ਨੂਰੀ ਤਾਂ ਹੁਣ ਹੈ ਹੀ ਨਹੀਂ, ਸਰਦੂਲ ਹੀ ਆ ਹੁਣ ਤਾਂ। ਨੂਰੀ ਤਾਂ ਉਦੋਂ ਹੀ ਖਤਮ ਹੋ ਗਈ ਸੀਗੀ ਜਦੋਂ ਸਰਦੂਲ ਨੇ ਆਪਣਾ ਸਰੀਰ ਤਿਆਗਿਆ ਸੀਗਾ। ਮੈਂ ਥੋੜ੍ਹੀ ਬੋਲ ਰਹੀ ਹਾਂ, ਇਹ ਗੱਲਾਂ ਤਾਂ ਸਰਦੂਲ ਹੀ ਕਰ ਰਿਹਾ ਹੈ, ਮੈਂ ਨਹੀਂ ਗੱਲਾਂ ਕਰ ਰਹੀ।
ਉਹ ਅਲਵਿਦਾ ਕਹਿ ਗਏ ਸੀਗੇ ਉਦੋਂ, ਉਹ ਤੋਂ ਪਹਿਲਾਂ ਤੁਹਾਨੂੰ ਕੋਈ ਇਹੋ ਜਿਹੀ ਮਿੱਠੀ ਯਾਦ ਜੋ ਉਹਨਾਂ ਨੇ ਗੱਲ ਕਹੀ ਹੋਵੇ, ਜੋ ਤੁਹਾਨੂੰ ਅੱਜ ਵੀ ਯਾਦ ਆਉਂਦੀ ਹੈ?
ਪੂਰੀ ਜ਼ਿੰਦਗੀ ਉਹਨਾਂ ਦੀਆਂ ਗੱਲਾਂ ਜਿਹੜੀਆਂ, ਜੋ ਵੀ ਪਲ ਬਿਤਾਏ ਉਹਨਾਂ ਨਾਲ, ਉਹ ਸਾਰੀਆਂ ਯਾਦ ਯਾਦਾਂ ਹੀ ਨੇ ਮਿੱਠੀਆਂ। ਜਾਣ ਲੱਗੇ ਵੀ ਬਹੁਤ ਸਾਰੀਆਂ ਗੱਲਾਂ ਕਰਕੇ ਗਏ ਨੇ। ਇੱਕ ਦੋ ਦਿਨ ਪਹਿਲਾਂ ਗੱਲਾਂ ਕੀਤੀਆਂ ਨੇ, ਬਹੁਤ ਗੱਲਾਂ ਕੀਤੀਆਂ ਨੇ ਉਹਨਾਂ ਨੇ। ਕਦੇ ਟਾਈਮ ਆਊਗਾ ਫਿਰ ਦੱਸਾਂਗੀ ਉਹ, ਕਿਉਂਕਿ ਹਸਾਉਣਾ ਬਹੁਤ ਔਖਾ ਹੈ, ਰਵਾਉਣਾ ਬਹੁਤ ਸੌਖਾ ਹੈ। ਰਵਾ ਤਾਂ ਲੈਂਦਾ ਬੰਦਾ, ਪਰ ਹਸਾਉਣਾ ਬੜਾ ਔਖਾ ਹੈ। ਸਰਦੂਲ ਜੀ ਵੀ ਬਹੁਤ ਪਸੰਦ ਕਰਦੇ ਹੁੰਦੇ ਸੀਗੇ, ਜਿਵੇਂ ਪਾਣੀ ਹੱਥੀਂ ਰੋਟੀ ਹੁੰਦੀ ਸੀ ਨਾ ਮੱਕੀ ਦੀ, ਤੇ ਉਹਨਾਂ ਨੇ ਕਹਿਣਾ ਮੈਨੂੰ ਤੂੰ ਆਪਣੇ ਹੱਥ ਨਾਲ ਬਣਾ ਕੇ ਦੇ। ਦਿਲ ਦੀਆਂ ਦਿਲ ਨਾਲ ਜੁੜ ਗਈਆਂ ਤਾਰਾਂ, ਅੱਖ ਨੇ ਅੱਖ ਪਛਾਣੀ, ਖੂਹ ਤੋਂ ਪਾਣੀ ਭਰਦੀ ਮੈਂ ਮਿੱਤਰਾ, ਹੋ ਗਈ ਪਾਣੀ ਪਾਣੀ ਮੈਂ ਪਾਣੀ ਪਾਣੀ। ਜਦੋਂ ਰੰਧਾਵੇ ਦਾ ਸਟਾਰਟ ਸੀਗਾ ਹੈ ਨਾ, ਹਜੇ ਉਹਦਾ ਕੁਛ ਆਇਆ ਨਹੀਂ ਸੀਗਾ, ਸਟਾਰਟਿੰਗ ਸੀਗੀ। ਸਰਦੂਲ ਜੀ ਦੇ ਪੈਰਾਂ 'ਚ ਹੀ ਬੈਠੇ ਰਹੇ, ਸਾਰੇ ਆਰਟਿਸਟ ਸੋਫੇ 'ਤੇ ਬੈਠੇ, ਉਹਨੂੰ ਸਰਦੂਲ ਜੀ ਨੇ ਕਿਹਾ ਵੀ ਬੇਟੇ ਉੱਤੇ ਬੈਠ ਜਾ, ਚੰਗਾ ਲੱਗਦਾ। ਨਹੀਂ, ਕਹਿੰਦਾ ਮੈਂ ਵੀ ਇੱਥੇ ਬੈਠਣਾ, ਔਰ ਉਹ ਥੱਲੇ ਹੀ ਬੈਠ ਕੇ ਗੋ ਇੱਦਾਂ ਹੀ ਗੋਡੇ ਉਹਨਾਂ ਨੇ ਫੜੇ ਹੋਏ ਤੇ ਐਂ ਹੀ ਬੈਠਾ ਰਿਹਾ ਨੀਚੇ, ਤੇ ਸਾਰੇ ਆਰਟਿਸਟ ਹੱਸ ਰਹੇ ਆ, ਮਜ਼ਾਕ ਕਰ ਰਹੇ ਆ, ਗੱਲਾਂ ਕਰ ਰਹੇ ਆ। ਸਰਦੂਲ ਜੀ ਦਾ ਧਿਆਨ ਉਹਦੇ ਵੱਲ ਹੀ, ਕਿਉਂਕਿ ਉਹ ਰੂਹ ਦੇ ਵਿੱਚ ਵੜ ਗਿਆ ਸਰਦੂਲ ਜੀ ਦੇ ਇੱਕਦਮ, ਵੀ ਇੰਨਾ ਅਦਬ ਵਾਲਾ ਬੱਚਾ ਹੈ। ਫੇਰ ਨਾ ਸਾਰੇ ਲੱਗੇ ਹੋਏ ਕਰ ਮੇਰਾ ਆਹ ਮੇਰੇ ਚੱਲ ਰਿਹਾ, ਕਿਸੇ ਦਾ ਗਾਣਾ ਚੱਲ ਰਿਹਾ, ਹਿੱਟ ਸੀਗੇ ਸਾਰੇ ਕਲਾਕਾਰ। ਫਿਰ ਸਰਦੂਲ ਜੀ ਨੇ ਕਿਹਾ, ਕਹਿੰਦੇ ਆਹ ਜਿਹੜਾ ਬੱਚਾ ਹੈ ਨਾ, ਕਹਿੰਦੇ ਵੀ ਤੁਹਾਡੇ ਸਾਰਿਆਂ ਤੋਂ ਇਹਨੇ ਅੱਗੇ ਲੰਘ ਜਾਣਾ, ਵੀ ਜਿੰਨਾ ਇਹਦਾ ਅਦਬ ਆ। ਪਿੰਡਾਂ 'ਚ ਜਾਣਾ ਆਪਣੇ ਦਾਦਕੇ ਜਾਂ ਭੂਆ ਦੇ ਪਿੰਡ ਜਾਣਾ, ਨਾਨਕੇ ਜਾਣਾ, ਛੁੱਟੀਆਂ ਕੱਟਣ ਜਾਣੀਆਂ।
ਫਿਰ ਉਦੋਂ ਚਾਅ ਲਹਿਦਾ ਹੀ ਹੁੰਦਾ ਸੀਗਾ।
ਹਾਂ, ਕਿਆ ਬਾਤ ਹੈ, ਤੁਸੀਂ ਚੌਂਕ ਹੈ ਨਾ ਵੀ ਉਹ ਆਪਣੇ ਇਲਾਕੇ 'ਚ ਦੀ ਬੋਲੀ ਚੇਤੇ ਆ ਗਈ। ਦੀਆਂ ਜਦੋਂ ਮੈਂ ਛੋਟੀ ਹੁੰਦੀ ਸੀ, ਇੱਕ ਕਮਰੇ ਦੇ ਵਿੱਚ ਹੀ ਸਾਰੇ ਮੰਜਿਆਂ ਦੇ ਉੱਤੇ ਮ- ਪਏ ਨੇ, ਸਾਰਾ ਪਰਿਵਾਰ ਉੱਥੇ ਹੀ ਪਿਆ ਹੈ, ਕਹਾਣੀਆਂ, ਦਾਦੀ ਕਹਾਣੀ ਸੁਣਾ ਰਹੀ ਆ, ਤੇ ਕਹਾਣੀ ਸੁਣਦੇ ਸੁਣਦੇ ਸੋ ਜਾਣਾ ਦਾਦੀ ਦੀ ਗੋਦੀ 'ਚ, ਨਾਨੀ ਦੀ ਗੋਦੀ 'ਚ। ਉਹ ਸਵਾਦ ਹੀ ਵੱਖਰਾ ਸੀਗਾ। ਉਦੋਂ ਮੋਬਾਇਲ ਨਹੀਂ ਨਾ ਹੁੰਦੇ ਸੀਗੇ। ਇਹ ਜਿਹੜਾ ਫੋਨ ਆ ਨਾ, ਉਹਨੇ ਰਿਸ਼ਤਿਆਂ ਦੇ ਵਿੱਚ ਨਾ ਦਰਾਰਾਂ ਪਾਤੀਆਂ ਨੇ। ਹਰ ਬੰਦਾ ਨਾ ਆਪਣੇ ਕਮਰੇ 'ਚ ਇਕੱਲਾ ਹੀ ਬੈਠਣਾ ਚਾਹੁੰਦਾ ਹੁਣ। ਬੱਚੇ ਵੀ ਆਪਣੇ ਕਮਰੇ 'ਚ ਇਕੱਲੇ ਬੈਠੇ, ਪੇਰੈਂਟਸ ਇਕੱਲੇ ਬੈਠੇ ਨੇ, ਤਾਂ ਉਹ ਪਿਆਰ ਹੀ ਨਹੀਂ ਰਿਹਾ। ਉਹ ਜ਼ਮਾਨਾ ਕਿਤੇ ਚਲੇ ਗਿਆ, ਬਜ਼ੁਰਗਾਂ ਦੀ ਕਦਰ ਨਹੀਂ ਰਹੀ। ਹਰ ਕੋਈ ਇੱਦਾਂ ਚਾਹੁੰਦਾ ਕਿ ਸਾਡੀ ਪ੍ਰਾਈਵੇਸੀ ਚਾਹੀਦੀ ਆ, ਬਜ਼ੁਰਗ ਤਾਂ ਘਰ 'ਚ ਹੋਣੇ ਨਾ ਵੀ ਅਸੀਂ ਇਕੱਲੇ ਰਹੀਏ। ਉਹ ਚੀਜ਼ਾਂ ਬਚਪਨ ਦੇ ਵਿੱਚ ਜਿਹੜੀਆਂ ਪਰੋਈਆਂ ਜਾਂਦੀਆਂ ਨੇ, ਉਹ ਤਾਂ ਉਮਰ ਰਹਿੰਦੀਆਂ ਨੇ, ਫਿਰ ਉਹ ਖਤਮ ਨਹੀਂ ਹੁੰਦੀਆਂ ਹੈਗੀਆਂ।
ਤੇ ਅੱਜ ਇੱਦਾਂ ਲੱਗਿਆ ਮੈਨੂੰ ਤੁਹਾਡੇ ਨਾਲ ਬੈਠ ਕੇ ਜਿੱਦਾਂ ਮੈਂ ਪੰਜਾਬ ਦੇ ਨਾਲ ਬੈਠਾ ਹੋਵਾਂ।
ਤੇ ਤੁਸੀਂ ਦੇਖ ਰਹੇ ਹੋ pro punjab tv, ਮੈਂ ਆ ਤਜਿੰਦਰ ਸਿੰਘ। ਅੱਜ ਆਪਣੇ ਨਾਲ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਅਮਨ ਨੂਰੀ। ਤੇ ਸਭ ਤੋਂ ਪਹਿਲਾਂ pro punjab ਤੇ ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਵਾਲੇਕਮ ਜੀ।
ਤੇ ਮੈਮ, ਤੁਸੀਂ ਸ਼ਾਹਕੋਟ ਮੂਵੀ ਦੇ ਇਵੈਂਟ ਤੇ ਆਏ ਹੋ, ਪ੍ਰੀ ਇਵੈਂਟ ਤੇ, ਤੇ ਤੁਸੀਂ ਮੂਵੀ ਦਾ ਟ੍ਰੇਲਰ ਦੇਖਿਆ ਹੋਊਗਾ, ਤੇ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਦੇਖੋ, ਪੂਰੀ ਇੰਡਸਟਰੀ ਇੱਥੇ ਆਈ ਆ ਔਰ ਸਾਰੇ ਫਿਲਮਾਂ ਵਾਲੇ ਹੀ ਨੇ, ਕਿਉਂਕਿ ਜਿਹੜਾ ਇੱਕ ਆਰਟਿਸਟ ਹੁੰਦਾ ਨਾ, ਆਰਟਿਸਟ ਨੂੰ ਜਦੋਂ ਦੂਜੇ ਦੀ ਚੀਜ਼ ਕੋਈ ਦੇਖਣੀ ਹੁੰਦੀ ਆ ਤਾਂ ਬਹੁਤ ਵਧੀਆ ਤੇ ਬਹੁਤ ਵੱਡੀ ਚੀਜ਼ ਹੋਵੇ ਤਾਂ ਪਸੰਦ ਆਉਂਦੀ ਉਹਨੂੰ ਆਰਟਿਸਟ ਨੂੰ। ਤੇ ਪਰ ਸਾਰੇ ਆਰਟਿਸਟ ਇੱਥੇ ਆਏ ਹੋਏ ਸੀਗੇ, ਪੂਰੀ ਇੰਡਸਟਰੀ। ਟ੍ਰੇਲਰ ਇੰਨਾ ਸੋਹਣਾ ਸੀਗਾ, ਬਹੁਤ ਵਧੀਆ ਸੀਗਾ ਟ੍ਰੇਲਰ, ਬਹੁਤ ਅੱਛਾ ਲੱਗਿਆ।
ਤੇ ਮੈਮ, ਤੁਹਾਨੂੰ ਕਿੱਦਾਂ ਲੱਗਿਆ ਜਦੋਂ ਇੰਡਸਟਰੀ ਆਪਣੀ ਤਕਰੀਬਨ ਨੱਬੇ ਪਰਸੈਂਟ ਇੰਡਸਟਰੀ ਆਈ ਵੀ ਸੀ? ਉਹ ਕਹਿੰਦੇ ਨੇ ਹੁੰਦੇ ਜਿਵੇਂ ਕੋਈ ਬਹਾਨੇ ਨਾਲ ਇੰਡਸਟਰੀ ਇਕੱਠੀ ਹੁੰਦੀ ਹੁੰਦੀ ਹੈ, ਤੁਹਾਨੂੰ ਕਿੱਦਾਂ ਲੱਗਿਆ ਉਹਦਾ?
ਸਾਡੀ ਤਾਂ ਰਿਸ਼ਤੇਦਾਰੀਆਂ ਇਹੀ ਨੇ, ਕਿਉਂਕਿ ਮੈਂ ਤਾਂ ਇਹੀ ਕਹਿੰਦੀ ਮੇਰਾ ਟੱਬਰ ਆ ਇਹ ਸਾਰਾ, ਜਿਹੜੀ ਫਿਲਮ ਇੰਡਸਟਰੀ ਆ, ਮਿਊਜ਼ਿਕ ਇੰਡਸਟਰੀ ਆ, ਮੈਂ ਇਹੀ ਮੇਰਾ ਪਰਿਵਾਰ ਆ। ਕਿਉਂਕਿ ਮੈਂ ਛੋਟੀ ਜਿਹੀ ਹੁੰਦੀ ਸੀ, ਨੌ ਸਾਲ ਦੀ ਉਮਰ ਤੋਂ ਮੈਂ ਇਸ ਲਾਈਨ ਦੇ ਵਿੱਚ ਆ। ਮੈਂ ਰਿਸ਼ਤੇਦਾਰਾਂ ਦੇ ਬਹੁਤ ਘੱਟ ਗਈ ਹਾਂ ਅਤੇ ਜ਼ਿਆਦਾ ਕਰਕੇ ਇਹਨਾਂ ਲੋਕਾਂ 'ਚ ਰਹੀ ਹਾਂ। ਜਦੋਂ ਇਹ ਆਪਾਂ ਇਕੱਠੇ ਹੋਈਦਾ ਕਿਸੇ ਵੱਡੀ ਕਿਸੇ ਫੰਕਸ਼ਨ ਹੁੰਦਾ ਇੰਡਸਟਰੀ ਦਾ, ਜਦੋਂ ਸਾਰੇ ਮਿਲਦੇ ਨੇ ਫਿਰ ਭੱਜ ਭੱਜ ਕੇ ਸਾਰਿਆਂ ਨੂੰ ਮਿਲੀਦਾ ਹੈ, ਠੰਡ ਪੈਂਦੀ ਆ ਸਾਰਿਆਂ ਨੂੰ ਮਿਲ ਮਿਲ ਕੇ ਨਾ। ਅਤੇ ਵੀ ਮੈਂ ਇੱਕ ਸਾਂਝ ਆ ਸਾਰਿਆਂ ਨਾਲ, ਰੂਹ ਦੀ ਸਾਂਝ ਆ। ਇੱਕ ਆਰਟਿਸਟ ਜਿਹੜਾ ਇੱਕ ਦੂਜੇ ਆਰਟਿਸਟ ਨੂੰ ਸਮਝ ਸਕਦਾ ਉਹਦੀ ਫੀਲਿੰਗ ਨੂੰ, ਅਤੇ ਜੋ ਇੱਕ ਆਰਟਿਸਟ ਦਾ ਇੱਕ ਲੈਵਲ ਹੁੰਦਾ ਉਹਨੂੰ ਉਹ ਦੂਜਾ ਆਰਟਿਸਟ ਹੀ ਸਮਝ ਸਕਦਾ। ਸੋ ਸਾਨੂੰ ਅਸੀਂ ਬਹੁਤ ਕੰਫਰਟੇਬਲ ਫੀਲ ਕਰਦੇ ਹਾਂ ਫਿਰ ਆਰਟਿਸਟਾਂ ਦੇ ਵਿੱਚ ਆ ਕੇ ਨਾ, ਅਤੇ ਸੇਮ ਹੁੰਦਾ ਸਾਰਾ ਕੁਛ, ਵਧੀਆ ਲੱਗਦਾ। ਮੈਂ ਬਹੁਤ ਖੁਸ਼ ਹੁੰਦੀ ਹਾਂ ਜਦੋਂ ਇੱਦਾਂ ਦੇ ਇਵੈਂਟ ਹੁੰਦੇ ਨੇ ਨਾ, ਮੈਨੂੰ ਬਹੁਤ ਚੰਗਾ ਲੱਗਦਾ ਸਾਰਿਆਂ ਨੂੰ ਮਿਲ ਕੇ।
ਆਪਣਾਪਣ ਮਹਿਸੂਸ ਹੁੰਦਾ ਏ?
ਉਹੀ ਹੈ ਨਾ ਵੀ ਆਪਣਾਪਨ ਤਾਂ ਹੀ ਹੈ ਨਾ ਵੀ ਰੂਹ ਖੁਸ਼ ਹੋ ਜਾਂਦੀ ਹੈ, ਅਤੇ ਰੂਹ ਉੱਥੇ ਹੀ ਖੁਸ਼ ਹੁੰਦੀ ਹੈ ਜਿੱਥੇ ਆਪਣਾਪਣ ਹੁੰਦਾ ਨਾ। ਅਤੇ ਇਹ ਤਾਂ ਸਾਰਾ ਮੈਂ ਉਹੀ ਕਹਿੰਦੀ ਮੇਰਾ ਪਰਿਵਾਰ ਆ ਇਹ ਸਾਰਾ, ਪੂਰੀ ਇੰਡਸਟਰੀ ਆ ਜਿਹੜੀ, ਇਹ ਮੇਰਾ ਪ- ਪਰਿਵਾਰ ਆ, ਚਾਹੇ ਉਹ ਸਕ੍ਰਿਪਟ ਰਾਈਟਰ ਆ, ਚਾਹੇ ਉਹ ਸਟੋਰੀ ਰਾਈਟਰ ਆ, ਡਾਇਰੈਕਟਰ ਆ, ਐਕਟਰ ਆ, ਪ੍ਰੋਡਿਊਸਰ ਆ, ਸਾਰੇ ਜਿੰਨੇ ਵੀ ਐਕਟਰਸ ਨੇ ਜਾਂ ਜਿੰਨੇ ਵੀ ਸਿੰਗਰਸ ਨੇ, ਮਿਊਜ਼ਿਕ ਡਾਇਰੈਕਟਰ ਨੇ, ਇੰਡਸਟਰੀ ਵਾਲੇ ਨੇ, ਉਹ ਸਾਰਾ ਇੱਕ ਪਰਿਵਾਰ ਆ ਇਹ ਸਾਰਾ। ਜਦੋਂ ਇਹਨਾਂ ਨੂੰ ਸਾਰਿਆਂ ਨੂੰ ਮਿਲੀਦਾ ਹੈ, ਕਿਉਂਕਿ ਹਰ ਬੰਦਾ ਆਪਣੇ ਕੰਮ 'ਚ ਬਿਜ਼ੀ ਹੁੰਦਾ ਹੈ, ਕਿਸੇ ਦੀ ਫਿਲਮ ਚੱਲ ਰਹੀ ਹੈ, ਕਿਸੇ ਦੀ ਰਿਕਾਰਡਿੰਗ ਚੱਲ ਰਹੀ ਹੈ, ਕਿਸੇ ਦਾ ਸ਼ੋਅ ਚੱਲ ਰਿਹਾ, ਸਭ ਆਪਣੇ ਕੰਮਾਂ 'ਚ ਬਿਜ਼ੀ ਹੁੰਦੇ ਨੇ। ਜਦੋਂ ਇੱਦਾਂ ਦਾ ਫਿਰ ਇੱਦਾਂ ਦੇ ਫੰਕਸ਼ਨ ਹੁੰਦੇ ਨੇ ਨਾ ਇੰਡਸਟਰੀ ਦੇ, ਫਿਰ ਉਹ ਸਾਰੇ ਇਕੱਠੇ ਹੁੰਦੇ ਨੇ, ਸਾਰੀ ਇੰਡਸਟਰੀ ਇਕੱਠੀ ਹੁੰਦੀ ਆ, ਤਾਂ ਫਿਰ ਉਹਦਾ ਬੜਾ ਮਜ਼ਾ ਆਉਂਦਾ ਸਾਰਿਆਂ ਨੂੰ ਮਿਲ ਮਿਲ ਕੇ ਨਾ। ਤੁਸੀਂ ਦੇਖਿਆ ਹੋਣਾ ਕਿੰਨਾ ਵਧੀਆ ਲੱਗ ਰਿਹਾ ਮਿਲ ਮਿਲ ਕੇ ਸਾਰਿਆਂ ਨੂੰ।
ਤੇ ਗੁਰੂ ਰੰਧਾਵੇ ਨੂੰ ਆਪਾਂ ਅਕਸਰ ਗੀਤਾਂ ਦੇ ਵਿੱਚ ਦੇਖਦੇ ਰਹੇ ਹਾਂ, ਉਹਨਾਂ ਨੇ ਆਪਣੇ ਪੰਜਾਬ ਨੂੰ ਬਹੁਤ ਰੀਪ੍ਰਜੈਂਟ ਕੀਤਾ, ਕਿਉਂਕਿ ਬਾਲੀਵੁੱਡ ਦੇ ਵਿੱਚ ਉਹਨਾਂ ਦੇ ਗੀਤ ਕਹਿ ਲਓ ਬਲੋਕਬਸਟਰ ਰਹੇ ਆ, ਤੇ ਉਹਨਾਂ ਦਾ ਇਹ ਮੂਵੀ ਡੈਬਿਊ ਮੂਵੀ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਕਿ ਉਹ ਇੱਕ ਆਰਟਿਸਟ ਤਾਂ ਹੈਗਾ ਹੀ ਹੈ, ਇੱਕ ਐਕਟਰ ਵੀ ਹੁਣ ਇੱਕ ਫਿਲਮ ਕਰ ਰਿਹਾ, ਪਰ ਉਹ ਇਨਸਾਨ ਬਹੁਤ ਵਧੀਆ। ਉਹ ਬੱਚੇ 'ਚ ਇੰਨਾ ਕੁ ਅਦਬ ਆ, ਇੰਨਾ ਕੁ ਸਲੀਕੇਦਾਰ ਆ। ਜਦੋਂ ਰੰਧਾਵੇ ਦਾ ਸਟਾਰਟ ਸੀਗਾ, ਹੈ ਨਾ, ਹਜੇ ਉਹਦਾ ਕੁਛ ਆਇਆ ਨਹੀਂ ਸੀਗਾ, ਸਟਾਰਟਿੰਗ ਸੀਗੀ, ਉਦੋਂ ਖੰਨੇ ਸ ਘਰੇ ਆਪਣੇ ਸਾਰੇ ਹੋਰ ਵੀ ਕਾਫੀ ਸਾਰੇ ਕਲਾਕਾਰ ਆਏ ਸੀ। ਪ੍ਰਮੋਸ਼ਨ ਸੀਗੀ ਫਿਲਮ ਦੀ, ਮੇਰੀ ਕਿਸੇ ਫਿਲਮ ਦੀ ਪ੍ਰਮੋਸ਼ਨ ਸੀਗੀ, ਸਾਰੇ ਆਰਟਿਸਟ ਉੱਥੇ ਆਏ ਹੋਏ ਸੀ, ਬਹੁਤ ਵੱਡੇ ਵੱਡੇ ਆਰਟਿਸਟ ਆਏ ਸੀਗੇ। ਗੁਰੂ ਰੰਧਾਵਾ ਵੀ ਨਾਲ ਆਇਆ ਹੋਇਆ ਸੀ ਉਹਨਾਂ ਸਾਰਿਆਂ ਦੇ। ਅਤੇ ਮੁੰਡਾ ਸਰਦੂਲ ਜੀ ਦੇ ਨਾ, ਆਪਾਂ ਡਰਾਇੰਗ ਰੂਮ 'ਚ ਬੈਠੇ ਸੀ, ਸਰਦੂਲ ਜੀ ਦੇ ਪੈਰਾਂ 'ਚ ਹੀ ਬੈਠਾ ਰਿਹਾ। ਸਾਰੇ ਆਰਟਿਸਟ ਸੋਫੇ 'ਤੇ ਬੈਠੇ, ਉਹਨੂੰ ਸਰਦੂਲ ਜੀ ਨੇ ਕਿਹਾ ਵੀ ਬੇਟੇ ਉੱਤੇ ਬੈਠ ਜਾ, ਚੰਗਾ ਲੱਗਦਾ। ਨਹੀਂ, ਕਹਿੰਦਾ ਮੈਂ ਵੀ ਇੱਥੇ ਬੈਠਣਾ, ਔਰ ਉਹ ਥੱਲੇ ਹੀ ਬੈਠ ਕੇ ਗੋ ਇੱਦਾਂ ਹੀ ਗੋਡੇ ਉਹਨਾਂ ਨੇ ਫੜੇ ਹੋਏ ਅਤੇ ਐਂ ਹੀ ਬੈਠਾ ਰਿਹਾ ਨੀਚੇ। ਅਤੇ ਸਾਰੇ ਆਰਟਿਸਟ ਹੱਸ ਰਹੇ ਆ, ਮਜ਼ਾਕ ਕਰ ਰਹੇ ਆ, ਗੱਲਾਂ ਕਰ ਰਹੇ ਆ, ਸਰਦੂਲ ਜੀ ਦਾ ਧਿਆਨ ਉਹਦੇ ਵੱਲ ਹੀ, ਕਿਉਂਕਿ ਉਹ ਰੂਹ ਦੇ ਵਿੱਚ ਵੜ ਗਿਆ ਸਰਦੂਲ ਜੀ ਦੇ ਇੱਕਦਮ ਵੀ ਇੰਨਾ ਅਦਬ ਵਾਲਾ ਬੱਚਾ ਹੈ। ਫਿਰ ਨਾ ਸਾਰੇ ਲੱਗੇ ਹੋਏ ਕਰ ਮੇਰਾ ਆਹ ਮੇਰੇ ਚੱਲ ਰਿਹਾ, ਕਿਸੇ ਦਾ ਗਾਣਾ ਚੱਲ ਰਿਹਾ, ਹਿੱਟ ਸੀਗੇ ਸਾਰੇ ਕਲਾਕਾਰ। ਫਿਰ ਸਰਦੂਲ ਜੀ ਨੇ ਕਿਹਾ, ਕਹਿੰਦੇ ਆਹ ਜਿਹੜਾ ਬੱਚਾ ਹੈ ਨਾ, ਇੰਨਾ ਕਹਿੰਦੇ ਅੰਦਰ ਅਦਬ ਹੈ ਨੇ, ਅਦਬ ਦੇ ਨਾਲ ਹੀ ਇੰਨਾ ਕੁਛ ਲੈ ਲੈਣਾ ਵੀ ਇਹ ਬੱਚੇ ਨੇ ਨਾ ਇੱਕ ਦਿਨ ਇੰਨਾ ਨਾਮ ਕਮਾਉਣਾ ਹੈ ਨਾ, ਤੁਹਾਡੇ ਸਾਰਿਆਂ ਤੋਂ ਅੱਗੇ ਲੰਘ ਜਾਣਾ ਇਹਨੇ। ਸਭ ਉੱਥੇ ਬੈਠੇ ਸੀ, ਬਹੁਤ ਵੱਡੇ ਵੱਡੇ ਦਿੱਗਜ ਕਲਾਕਾਰ ਬੈਠੇ ਸੀ, ਕਹਿੰਦੇ ਵੀ ਤੁਹਾਡੇ ਸਾਰਿਆਂ ਤੋਂ ਇਹਨੇ ਅੱਗੇ ਲੰਘ ਜਾਣਾ ਵੀ ਜਿੰਨਾ ਇਹਦਾ ਅਦਬ ਆ। ਅਤੇ ਉਹ ਸੱਚੀ ਉਹ ਗੱਲ ਹੋ ਗਈ, ਅਤੇ ਜਾਂ ਉਹਨਾਂ ਦਾ ਆਸ਼ੀਰਵਾਦ ਕਹਿ ਲਓ ਜਾਂ ਬੱਚੇ ਦਾ ਅਦਬ ਸੀਗਾ ਅੰਦਰ। ਅੱਜ ਵੀ ਦੇਖ ਲਓ ਕਿਤੇ ਮਿਲਦਾ, ਭੱਜ ਕੇ ਮਿਲਣਾ ਉਹਨੇ, ਉਹਦੇ ਅੰਦਰ ਕੋਈ ਇੱਦਾਂ ਦੀ ਹੈ ਹੀ ਨਹੀਂ ਕਿ ਮੈਂ ਐਡਾ ਵੱਡਾ ਕਲਾਕਾਰ ਹਾਂ ਨਾ। ਸੋ ਜਿਹੜੇ ਜਿਨ੍ਹਾਂ ਦੇ ਅੰਦਰ ਅਦਬ ਹੁੰਦਾ ਹੈ, ਬਹੁਤ ਵੱਡੀਆਂ ਮੰਜ਼ਿਲਾਂ ਨੂੰ ਛੂਹ ਕੇ ਵੀ ਹਰੇਕ ਨੂੰ ਪਿਆਰ ਨਾਲ ਮਿਲਣਾ ਔਰ ਅਦਬ ਰੱਖਣਾ ਆਪਣੇ ਵੱਡਿਆਂ ਦਾ, ਹੈ ਨਾ, ਉਹ ਹਮੇਸ਼ਾ ਇੱਦਾਂ ਹੀ ਰਹਿੰਦੇ ਚੜ੍ਹਦੀ ਕਲਾ 'ਚ, ਉਹ ਕਦੇ ਥੱਲੇ ਨਹੀਂ ਆਉਂਦੇ, ਉਹ ਹਮੇਸ਼ਾ ਉੱਤੇ ਹੀ ਰਹਿੰਦੇ ਨੇ। ਰੱਬ ਉਹਨਾਂ ਨੂੰ ਹਮੇਸ਼ਾ ਉੱਤੇ ਹੀ ਰੱਖਦਾ ਹੁੰਦਾ। ਸੋ ਗੁਰੂ ਰੰਧਾਵਾ ਜਿਹੜਾ ਉਹ ਉਹਨੂੰ ਬਹੁਤ ਸਾਰੀਆਂ ਬਲੈਸਿੰਗ ਨੇ, ਉਹਦੇ ਗਾਣੇ ਬਹੁਤ ਸੋਹਣੇ, ਮਿੱਠਾ ਗਾਉਂਦਾ ਉਹ। ਔਰ ਜਿਹੜਾ ਹੁਣ ਉਹਦਾ ਡੈਬਿਊ ਹੈਗਾ, ਮੈਂ ਇਹੀ ਦੁਆ ਕਰਦੀ ਹਾਂ ਸੱਚੇ ਪਾਤਸ਼ਾਹ ਅੱਗੇ, ਮਹਾਰਾਜ ਉਹਨੂੰ ਚੜ੍ਹਦੀਆਂ ਕਲਾ 'ਚ ਰੱਖੇ, ਉਹਨੂੰ ਕਾਮਯਾਬੀ ਦੇਵੇ, ਉਹ ਇਸ ਫਿਲਮ ਨੂੰ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਕਰੇ ਤਾਂ ਕਿ ਹੋਰ ਵੀ ਜ਼ਿਆਦਾ ਫਿਲਮਾਂ ਕਰੇ ਉਹ, ਅਤੇ ਅਸੀਂ ਸਾਰੇ ਜਾਣੇ ਉਹਦਾ ਇਹ ਰੰਗ ਵੀ ਦੇਖੀਏ, ਉਹਦਾ ਐਕ ਜਿਹੜਾ ਐਕਟਿੰਗ ਵਾਲਾ ਰੰਗ ਅਸੀਂ ਉਹ ਵੀ ਦੇਖੀਏ।
ਤੇ ਮੈਮ, ਤੁਹਾਨੂੰ ਲੱਗਦਾ ਵੀ ਆਪਣੇ ਪੰਜਾਬੀ ਸਿਨੇਮੇ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ? ਕਿਉਂਕਿ ਕਮੇਡੀ ਬਹੁਤ ਜੋ ਕਾਮੇਡੀ ਹੋ ਰਹੀ ਹੈ, ਵੀ ਇਹੋ ਜਿਹੀਆਂ ਫਿਲਮਾਂ ਸਾਡਾ ਸੱਭਿਆਚਾਰ, ਸਾਡਾ ਇਤਿਹਾਸ ਹੋਰ ਫੋਲਣਾ ਚਾਹੀਦਾ ਹੈ।
ਨਹੀਂ, ਫਿਲਮਾਂ ਬਣ ਰਹੀਆਂ ਨੇ ਬਹੁਤ ਅੱਛੀ ਅੱਛੀਆਂ। ਰਜਨੀ ਫਿਲਮ ਆਈ ਹੈ, ਦੇਖੋ ਕਿੰਨੀ ਵਧੀਆ ਇਤਿਹਾਸਿਕ ਫਿਲਮਾਂ ਨੇ। ਹੋਰ ਵੀ ਕਈ ਫਿਲਮਾਂ ਆਈਆਂ, ਜਿਹੜਾ ਆਪਣਾ ਪਿਛੋਕੜ, ਆਪਣਾ ਪੁਰਾਣਾ ਪੰਜਾਬ ਸੀਗਾ, ਉੱਦਾਂ ਦੀਆਂ ਫਿਲਮਾਂ ਵੀ ਬਣ ਰਹੀਆਂ ਨੇ। ਬੰਦੇ ਉਹਦੇ ਨਾਲ ਜੁੜਦੇ ਨੇ ਕਿ ਸਾਡਾ ਪੰ ਅੱਜ ਦੇ ਬੱਚਿਆਂ ਨੂੰ ਪਤਾ ਲੱਗਦਾ ਵੀ ਅੱਛਾ ਉਦੋਂ ਇੱਦਾਂ ਦੇ ਲੋਕ ਹੁੰਦੇ ਸੀ, ਇੰਨੇ ਭੋਲੇ ਭਾਲੇ ਲੋਕ ਹੁੰਦੇ ਸੀ, ਕਿਸ ਤਰ੍ਹਾਂ ਇਕੱਠੇ ਹੋ ਕੇ ਜੇ ਪਿੰਡ 'ਚ ਕਿਸੇ ਕੁੜੀ ਦਾ ਵਿਆਹ ਏ, ਸਾਰਾ ਪਿੰਡ ਇਕੱਠਾ ਹੋ ਕੇ ਉਹਦੇ ਵਿਆਹ ਦੇ ਵਿੱਚ ਕੰਮ ਕਰਾ ਰਹੇ ਨੇ, ਹੈ ਨਾ। ਅਤੇ ਸਾਰਾ ਕੁਛ ਉੱਥੋਂ ਦੁੱਧ ਆ ਰਿਹਾ, ਬਾਲਟੀਆਂ ਭਰ ਭਰ ਕੇ ਸਾਰੇ ਪਿੰਡ 'ਚੋਂ ਮੰਜੇ ਬਿਸਤਰੇ ਆ ਰਹੇ ਨੇ। ਹਰ ਹਰ ਬੰਦੇ ਨੂੰ ਇੱਦਾਂ ਲੱਗਦਾ ਕਿ ਸਾਡੀ ਕੁੜੀ ਦਾ ਵਿਆਹ ਏ। ਵੀ ਉਸ ਜ਼ਮਾਨੇ ਦੀਆਂ ਫਿਲਮਾਂ ਜਦੋਂ ਬਣਦੀਆਂ ਨੇ ਤਾਂ ਅੱਜ ਦੇ ਬੱਚਿਆਂ ਨੂੰ ਪਤਾ ਲੱਗਦਾ ਵੀ ਕਿੰਨਾ ਫਰਕ ਸੀ, ਕਿੰਨਾ ਪਿਆਰ ਸੀਗਾ, ਹੈ ਨਾ। ਅਤੇ ਉਹ ਚੀਜ਼ਾਂ ਆਉਣੀਆਂ ਵੀ ਚਾਹੀਦੀਆਂ ਅਤੇ ਆ ਵੀ ਰਹੀਆਂ ਨੇ। ਬਾਕੀ ਜਿਹੜੀ ਕਾਮੇਡੀ ਆ, ਜੇ ਸਾਫ਼ ਸੁਥਰੀ ਔਰ ਵਧੀਆ ਕਾਮੇਡੀ ਫਿਲਮ ਹੁੰਦੀ ਹੈ ਜਿਹੜੀ, ਅੱਛੀ ਗੱਲ ਆ, ਕਿਉਂਕਿ ਉਦਾਸੀਆਂ ਤਾਂ ਅੱਜ ਦੇ ਯੁੱਗ ਦੇ ਵਿੱਚ ਹੈਗੀਆਂ ਨੇ, ਹਰ ਘਰ ਦੇ ਵਿੱਚ ਉਦਾਸੀਆਂ ਨੇ, ਬੱਚੇ ਛੋਟੇ ਛੋਟੇ ਬੱਚੇ ਉਦਾਸ ਨੇ। ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਡਿਪਰੈਸ਼ਨ ਕੀ ਹੁੰਦਾ, ਉਦਾਸੀ ਕੀ ਹੁੰਦੀ ਆ। ਅਸੀਂ ਤਾਂ ਖੇਲਦੇ, ਟੱਪਦੇ, ਨੱਚਦੇ ਹੁੰਦੇ ਸੀਗੇ, ਇੰਨਾ ਭੋਲਾਪਣ ਹੁੰਦਾ ਸੀਗਾ, ਪਤਾ ਹੀ ਨਹੀਂ ਸੀ ਹੁੰਦਾ। ਪਰ ਮੈਂ ਅੱਜ ਦੇ ਛੋਟੇ ਛੋਟੇ ਬੱਚਿਆਂ ਨੂੰ ਵੀ ਦੇਖਦੀ ਹਾਂ, ਉਹ ਇੰਨੇ ਉਦਾਸ, ਇੰਨੇ ਖਿਝੇ ਹੋਏ, ਡਿਪਰੈਸ਼ਨ 'ਚ ਛੋਟੇ ਛੋਟੇ ਬੱਚੇ, ਕਿਉਂਕਿ ਮਾਹੌਲ ਨਹੀਂ ਮਿਲਦਾ ਪਿਆ। ਇਸ ਕਰਕੇ ਕਾਮੇਡੀ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੇ ਕੋਈ ਅੰਦਰੋਂ ਉਦਾਸ ਨੇ ਜਾਂ ਕੋਈ ਰੋਂਦੇ ਚਿਹਰੇ ਆ ਜਾਂ ਕੋਈ ਰੋਂਦਾ ਹੋਇਆ ਦਿਲ ਦਿਮਾਗ ਆ ਕਿਸੇ ਦਾ, ਜਦੋਂ ਕਾਮੇਡੀ ਫਿਲਮਾਂ ਦੇਖਦੇ ਨੇ ਤਾਂ ਦੋ ਘੜੀ ਹੱਸ ਤਾਂ ਲੈਂਦੇ ਨੇ, ਹਾਸਾ ਤਾਂ ਆਉਂਦਾ ਨਾ ਉਹਨਾਂ ਦੇ ਅੰਦਰ, ਰੂਹ ਤਾਂ ਖੁਸ਼ ਹੁੰਦੀ ਆ ਨਾ, ਕਿਉਂਕਿ ਹਸਾਉਣਾ ਬਹੁਤ ਔਖਾ ਹੈ, ਰਵਾਉਣਾ ਬਹੁਤ ਸੌਖਾ ਹੈ, ਰਵਾ ਤਾਂ ਲੈਂਦਾ ਬੰਦਾ, ਪਰ ਹਸਾਉਣਾ ਬੜਾ ਔਖਾ ਹੈ। ਸੋ ਕਾਮੇਡੀ ਫਿਲਮਾਂ ਇਹ ਸਾਡੇ ਸਮਾਜ ਦਾ ਹਿੱਸਾ ਹੈ ਸਾਰਾ ਕੁਛ। ਦੇਖੋ, ਇਤਿਹਾਸਕ ਫਿਲਮਾਂ ਵੀ ਆਉਣੀਆਂ ਚਾਹੀਦੀਆਂ ਨੇ। ਹਰ ਮਾਲਕ ਨੇ ਦਸ ਰਸ ਬਣਾਏ ਨੇ, ਨੌ ਰਸ ਤਾਂ ਸਾਰੀ ਦੁਨੀਆ ਦੇ ਵਿੱਚ ਚੱਲ ਰਹੇ ਨੇ, ਹੈ ਨਾ। ਹਰ ਤਰ੍ਹਾਂ ਦਾ ਰਸ ਹੋਣਾ ਚਾਹੀਦਾ, ਭਗਤੀ ਰਸ ਆ, ਪ੍ਰੇਮ ਰਸ ਆ, ਵੀਰ ਰਸ ਆ, ਹਰ ਤਰ੍ਹਾਂ ਦਾ ਰਸ ਆ ਇੱਥੇ ਨਾ। ਨੌ ਦੇ ਨੌ ਰਸ ਜਿਹੜੇ ਨੇ ਚੱਲਣੇ ਚਾਹੀਦੇ ਨੇ। ਇੱਕੋ ਰਸ ਦੇ ਵਿੱਚ ਬੰਦਾ ਬੋਰ ਹੋ ਜਾਂਦਾ। ਹਰ ਤਰ੍ਹਾਂ ਦੀਆਂ ਯੋਧਿਆਂ ਦੀਆਂ, ਸੂਰਮਿਆਂ ਦੀਆਂ ਫਿਲਮਾਂ ਵੀ ਹੋਣੀਆਂ ਚਾਹੀਦੀਆਂ, ਕਾਮੇਡੀ ਫਿਲਮਾਂ ਵੀ ਹੋਣੀਆਂ ਚਾਹੀਦੀਆਂ, ਪ੍ਰੇਮ ਰਸ ਦੀਆਂ ਫਿਲਮਾਂ ਵੀ, ਚੰਗਾ ਰੂਹਾਨੀ ਪ੍ਰੇਮ ਦੀਆਂ ਫਿਲਮਾਂ ਵੀ ਹੋਣੀਆਂ ਚਾਹੀਦੀਆਂ ਔਰ ਸਮਾਜਿਕ ਫਿਲਮਾਂ ਵੀ ਹੋਣੀਆਂ ਚਾਹੀਦੀਆਂ, ਪਰਿਵਾਰਕ ਵੀ ਹੋਣੀਆਂ ਚਾਹੀਦੀਆਂ, ਹਰ ਰੰਗ ਰਿਸ਼ਤਿਆਂ ਦੀਆਂ, ਹਰ ਤਰ੍ਹਾਂ ਦੇ ਰਿਸ਼ਤਿਆਂ ਦੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਸਾਡੇ ਅੱਜ ਦੇ ਬੱਚਿਆਂ ਨੂੰ ਪਤਾ ਲੱਗੇ ਸਾਡਾ ਉਹ ਪੰਜਾਬ ਕਿੰਨਾ ਸੁਚੱਜਾ ਅਤੇ ਵਧੀਆ ਸੀਗਾ। ਦਸਵਾਂ ਤਾਂ ਜਿਹੜਾ ਰਸ ਉਹ ਤਾਂ ਗੁਪਤ ਆ, ਉਹ ਤਾਂ ਫਿਰ ਜਦੋਂ ਕਿਤੇ ਸਤਿਗੁਰ ਦੀ ਕਿਰਪਾ ਹੋ ਜਾਵੇ, ਸੱਚੇ ਪਾਤਸ਼ਾਹ ਦੀ, ਕੋਈ ਸਤਿਗੁਰੂ ਮਿਲ ਜਾਵੇ ਕਿਤੇ, ਤੁਹਾਡੇ ਸਿਰ 'ਤੇ ਮਿਹਰਾਂ ਭਰਿਆ ਹੱਥ ਕੋਈ ਰੱਖ ਦੇਵੇ ਇੱਦਾਂ, ਫਿਰ ਉਹ ਉਹਦਾ ਵੀ ਰਸ ਬੰਦਾ ਚੱਖ ਲੈਂਦਾ, ਉਹ ਸਭ ਤੋਂ ਉੱਤੇ ਰਸ ਆ।
ਤੇ ਜਿੱਦਾਂ ਮੈਮ ਤੁਸੀਂ ਦੱਸਿਆ ਵੀ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਬਹੁਤ ਸੈਡ ਅਤੇ ਡਿਪਰੈਸ਼ਨ ਚਲੇ ਗਏ, ਅਤੇ ਇਹਨਾਂ ਦੇ ਜਾਣ ਦਾ ਕੀ ਕਾਰਨ ਹੈ? ਕਿਤੇ ਨਾ ਕਿਤੇ ਵੀ ਸੋਸ਼ਲ ਮੀਡੀਆ ਕਹਿ ਲਓ, ਵੀ ਫੋਨ 'ਤੇ ਜ਼ਿਆਦਾ ਧਿਆਨ ਕਹਿ ਲਓ, ਵੀ ਇਹਦਾ ਕੀ ਕਾਰਨ ਤੁਹਾਡੇ ਮੁਤਾਬਕ?
ਅਸਲ 'ਚ ਬੱਚੇ ਜਿਹੜੇ ਛੋਟੇ ਹੁੰਦੇ ਨੇ, ਉਹਨਾਂ ਦੀ ਏਜ ਨਹੀਂ ਅਜੇ ਹੁੰਦੀ, ਇੰਨੀ ਸਮਝ ਨਹੀਂ ਉਹਨਾਂ ਨੂੰ ਹੁੰਦੀ। ਜੋ ਚੀਜ਼ਾਂ ਉਹ ਟੀ ਵੀ 'ਤੇ ਜਾਂ ਫੋਨ 'ਤੇ ਦੇਖ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਦਾ ਮਤਲਬ ਕੀ ਆ। ਸੈਡ ਹੋ ਜਾਂਦੇ ਨੇ, ਇੰਨਾ ਕੁਛ ਦੇਖਦੇ ਨੇ, ਇੰਨਾ ਕੁਛ ਦੇਖਦੇ ਨੇ। ਬਾਕੀ ਘਰ ਦਾ ਮਾਹੌਲ, ਅੱਜ ਦੀਆਂ ਕਈ ਜਿਹਨੇ ਫੈਮਿਲੀ ਆ, ਸਾਰੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਨੇ, ਆਪਣਾ ਆਪਣਾ ਮੋਬਾਈਲ ਲੈ ਕੇ ਬੈਠੇ ਨੇ। ਪਰਿਵਾਰ ਜੇ ਇਕੱਠਾ ਖਾਣਾ ਵੀ ਖਾ ਰਿਹਾ ਜਾਂ ਇਕੱਠੇ ਬੈਠੇ ਵੀ ਨੇ ਕਿਸੇ ਡਰਾਇੰਗ ਰੂਮ ਦੇ ਵਿੱਚ, ਇਕੱਲਾ ਇਕੱਲਾ ਆਪਣੇ ਫੋਨ ਦੇ ਉੱਤੇ ਲੱਗਿਆ ਹੋਇਆ, ਕਿਸੇ ਨਾਲ ਹੈ ਹੀ ਨਹੀਂ। ਘਰ ਦੇ ਵਿੱਚ ਬੈਠੇ ਹੋਏ ਵੀ ਇੱਕ ਦੂਜੇ ਦੇ ਨਾਲ ਗੱਲ ਨਹੀਂ ਕਰ ਰਹੇ।
ਰਿਸ਼ਤੇ ਖਤਮ ਹੋ ਰਹੇ ਆ।
ਹਾਂ, ਰਿਸ਼ਤੇ ਖਤਮ ਹੋ ਰਹੇ ਨੇ, ਉਹ ਅਪਣੱਤ ਖਤਮ ਹੋ ਰਹੀ ਆ। ਇਹ ਜਿਹੜਾ ਫੋਨ ਆ ਨਾ, ਉਹਨੇ ਰਿਸ਼ਤਿਆਂ ਦੇ ਵਿੱਚ ਨਾ ਦਰਾਰਾਂ ਪਾਤੀਆਂ ਨੇ। ਹਰ ਬੰਦਾ ਨਾ ਆਪਣੇ ਕਮਰੇ 'ਚ ਇਕੱਲਾ ਹੀ ਬੈਠਣਾ ਚਾਹੁੰਦਾ ਹੁਣ। ਬੱਚੇ ਵੀ ਆਪਣੇ ਕਮਰੇ 'ਚ ਇਕੱਲੇ ਬੈਠੇ, ਪੇਰੈਂਟਸ ਇਕੱਲੇ ਬੈਠੇ ਨੇ, ਤਾਂ ਉਹ ਪਿਆਰ ਹੀ ਨਹੀਂ ਰਿਹਾ। ਅੱਗੇ ਜਦੋਂ ਮੈਂ ਆਪਣੇ ਜ਼ਮਾਨੇ ਦੀ ਗੱਲ ਕਰਦੀ ਹਾਂ, ਜਦੋਂ ਮੈਂ ਛੋਟੀ ਹੁੰਦੀ ਸੀ, ਇੱਕ ਕਮਰੇ ਦੇ ਵਿੱਚ ਹੀ ਸਾਰੇ ਮੰਜਿਆਂ ਦੇ ਉੱਤੇ ਮ ਪਏ ਨੇ, ਸਾਰਾ ਪਰਿਵਾਰ ਉੱਥੇ ਹੀ ਪਿਆ ਹੈ। ਕਹਾਣੀਆਂ, ਦਾਦੀ ਕਹਾਣੀ ਸੁਣਾ ਰਹੀ ਆ ਅਤੇ ਕਹਾਣੀ ਸੁਣਦੇ ਸੁਣਦੇ ਸੋ ਜਾਣਾ ਦਾਦੀ ਦੀ ਗੋਦੀ 'ਚ, ਨਾਨੀ ਦੀ ਗੋਦੀ 'ਚ। ਉਹ ਸਵਾਦ ਹੀ ਵੱਖਰਾ ਸੀਗਾ। ਉਦੋਂ ਮੋਬਾਇਲ ਨਹੀਂ ਨਾ ਹੁੰਦੇ ਸੀਗੇ। ਉਦੋਂ ਸਾਨੂੰ ਕਹਾਣੀਆਂ ਸੂਰਮਿਆਂ ਦੀਆਂ, ਯੋਧਿਆਂ ਦੀਆਂ, ਗੁਰੂਆਂ ਪੀਰਾਂ ਦੀਆਂ ਕਹਾਣੀਆਂ ਨਾਨੀਆਂ ਦਾਦੀਆਂ ਸੁਣਾਉਂਦੀਆਂ ਹੁੰਦੀਆਂ ਸੀ। ਉਹ ਕਹਾਣੀਆਂ ਕਰਕੇ ਸਾਨੂੰ ਆਪਣਾ ਇਤਿਹਾਸ, ਆਪਣਾ ਸਾਰਾ ਕੁਛ ਪਤਾ ਲੱਗ ਜਾਂਦਾ ਸੀਗਾ। ਹੁਣ ਫੋਨ ਦੇ ਵਿੱਚ ਤਾਂ ਪਤਾ ਨਹੀਂ ਕੀ ਕੀ ਕੁਛ ਪਿਆ ਹੈਗਾ, ਆਪਾਂ ਕੁਛ ਕੁਛ ਦੇਖ ਲੈਂਦਾ ਹੈ, ਹੈ ਨਾ। ਪਰ ਉਹ ਜ਼ਮਾਨਾ ਕਿਤੇ ਚਲੇ ਗਿਆ, ਬਜ਼ੁਰਗਾਂ ਦੀ ਕਦਰ ਨਹੀਂ ਰਹੀ। ਹਰ ਕੋਈ ਇੱਦਾਂ ਚਾਹੁੰਦਾ ਕਿ ਸਾਡੀ ਪ੍ਰਾਈਵੇਸੀ ਚਾਹੀਦੀ ਆ, ਬਜ਼ੁਰਗ ਤਾਂ ਘਰ 'ਚ ਹੋਣੇ ਨਾ ਵੀ ਅਸੀਂ ਇਕੱਲੇ ਰਹੀਏ। ਇਸੇ ਕਰਕੇ ਫਿਰ ਜਦੋਂ ਉਹਨਾਂ ਦੇ ਬੱਚੇ ਵੱਡੇ ਹੁੰਦੇ ਨੇ, ਉਹ ਡਿਪਰੈਸ਼ਨ ਜਾਂਦੇ ਨੇ, ਫਿਰ ਉਹ ਬੱਚਿਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਬੱਚੇ ਗਲਤ ਰਾਹ 'ਤੇ ਤੁਰਦੇ ਨੇ, ਨਸ਼ਿਆਂ 'ਚ ਤੁਰਦੇ ਨੇ, ਫਿਰ ਪੇਰੈਂਟਸ ਕਹਿੰਦੇ ਨੇ ਵੀ ਸਾਡੇ ਬੱਚੇ ਇੱਦਾਂ ਹੋ ਗਏ। ਜੇ ਉਹ ਆਪਣੇ ਬਜ਼ੁਰਗਾਂ ਨੂੰ ਆਪਣੇ ਨਾਲ ਰੱਖਣਗੇ, ਫਿਰ ਉਹਨਾਂ ਦੇ ਬੱਚੇ ਨਹੀਂ ਵਿਗੜਨਗੇ। ਉਹ ਆਪ ਇੱਜ਼ਤ ਮਾਨ ਕਰਨਗੇ ਆਪਣੇ ਬਜ਼ੁਰਗਾਂ ਦੀ, ਫਿਰ ਬੱਚੇ ਵੀ ਉਹਨਾਂ ਦੀ ਇੱਜ਼ਤ ਕਰਨਗੇ। ਕਿਉਂਕਿ ਜਿਹੜੇ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਦੀ ਗੋਦ ਵਿੱਚ ਜਦੋਂ ਬੱਚੇ ਪਲਦੇ ਆ ਨਾ, ਫਿਰ ਪਿਆਰ ਨਾਲ ਜਿਹੜੀਆਂ ਉਹ ਕਹਾਣੀਆਂ ਸੁਣਾਉਂਦੇ ਨੇ, ਉਹ ਜੋ ਸੰਸਕਾਰ ਉਹਨਾਂ ਨੂੰ ਮਿਲਦੇ ਆ ਉਹਨਾਂ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ, ਉਹ ਚੀਜ਼ਾਂ ਬਚਪਨ ਦੇ ਵਿੱਚ ਜਿਹੜੀਆਂ ਪਰੋਈਆਂ ਜਾਂਦੀਆਂ ਨੇ, ਉਹ ਤਾਂ ਉਮਰ ਰਹਿੰਦੀਆਂ ਨੇ, ਫਿਰ ਉਹ ਖਤਮ ਨਹੀਂ ਹੁੰਦੀਆਂ ਹੈਗੀਆਂ। ਜਿਹੜੀਆਂ ਚੀਜ਼ਾਂ ਅਸੀਂ ਕਿਤਾਬਾਂ 'ਚ ਵੀ ਨਹੀਂ ਪੜ੍ਹ ਸਕਦੇ, ਉਹ ਸਾਨੂੰ ਨਾਨੀਆਂ ਦਾਦੀਆਂ ਤੋਂ ਮਿਲ ਜਾਂਦੀਆਂ ਨੇ। ਸੋ ਰਿਸ਼ਤੇ ਆ ਨਾ ਜਿਹੜੇ, ਬਜ਼ੁਰਗਾਂ ਦੀ ਜਦੋਂ ਆਪਾਂ ਕਦਰ ਕਰਨ ਲੱਗ ਜਾਂਗੇ ਘਰ ਦੇ ਵਿੱਚ, ਫਿਰ ਮੇਰੇ ਖਿਆਲ ਦੇ ਵਿੱਚ ਨਾ ਸਾਡੀ ਜਨਰੇਸ਼ਨ ਜਿਹੜੀ ਆ ਉਹ ਸੁਧਰ ਜੂਗੀ।
ਜਿੱਦਾਂ ਅੱਗੇ ਹੁੰਦਾ ਸੀ ਪੁਰਾਣੇ ਟਾਈਮ ਦੇ ਵਿੱਚ, ਜਦੋਂ ਮਾਤਾ ਨੇ ਜਦੋਂ ਚੁੱਲ੍ਹੇ 'ਤੇ ਰੋਟੀ ਪਕਾਉਣ ਲੱਗਣਾ, ਸਾਰੇ ਆਲੇ ਦੁਆਲੇ ਹੋ ਜਾਂਦੇ ਸੀਗੇ ਆਪਣੇ ਭਾਂਡੇ ਲੈ ਕੇ, ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ।
ਉਹ ਨਾ ਓਟਾ ਜਿਹਾ ਹੁੰਦਾ ਸੀਗਾ ਅਤੇ ਖੁੱਲ੍ਹਾ ਵਿਹੜਾ ਹੋਣਾ, ਓਟਾ ਹੋਣਾ ਅਤੇ ਉੱਥੇ ਪੀੜ੍ਹੀਆਂ ਡਾਹ ਕੇ ਸਾਰਿਆਂ ਨੇ ਬਹਿ ਜਾਣਾ ਅਤੇ ਉਹ ਪਿੱਤਲ ਦੇ ਥਾਲ ਹੁੰਦੇ ਸੀਗੇ, ਗਲਾਸ ਹੁੰਦੇ ਸੀਗੇ। ਮਾਂ ਨੇ ਤਾਜ਼ੀ ਤਾਜ਼ੀ ਰੋਟੀ ਬਣਾ ਕੇ ਚੁੱਲ੍ਹੇ 'ਚ ਸੇਕ ਕੇ ਦੇਣੀ ਅਤੇ ਉਹ ਸਵਾਦ ਹੀ ਵੱਖਰਾ ਹੁੰਦਾ ਸੀ। ਸਾਰਾ ਪਰਿਵਾਰ ਨਾ, ਇੱਕ ਰੋਟੀ ਉਹਨੂੰ ਜਾ ਰਹੀ, ਇੱਕ ਉਹਨੂੰ ਜਾ ਰਹੀ, ਇੱਦਾਂ ਉਹ ਵੱਖਰਾ ਹੀ ਸਵਾਦ ਹੁੰਦਾ ਸੀ ਉਹ ਚੀਜ਼।
ਕਹਿੰਦੇ ਸੀਗੇ ਜਿਵੇਂ ਜਦੋਂ ਰੋਟੀ ਫੁੱਲਦੀ ਹੈ, ਉਹ ਕਹਿੰਦੇ ਇਹਨੂੰ ਜ਼ਿਆਦਾ ਭੁੱਖ ਲੱਗੀ ਵੀ ਹੈ।
ਹਾਂ, ਇਹਨੂੰ ਜ਼ਿਆਦਾ ਭੁੱਖ ਲੱਗੀ ਆ। ਉਹ ਚੀਜ਼ਾਂ ਨਾ ਬਹੁਤ ਮਿਸ ਕਰਦੇ ਹਾਂ ਅਸੀਂ ਨਾ।
ਤੇ ਪਰ ਜਦੋਂ ਅਸੀਂ ਘਰੇ ਹੋਈਦਾ ਨਾ, ਬੱਚੇ ਵੀ ਘਰੇ ਹੋਣ, ਮੈਂ ਵੀ ਘਰ ਹੋਵਾਂ, ਫਿਰ ਅਸੀਂ ਉਸ ਚੀਜ਼ ਨੂੰ ਹੰਢਾਉਂਦੇ ਹਾਂ। ਬੱਚੇ ਮਾਲਕ ਦੀ ਐਡੀ ਕੁ ਰਹਿਮਤ ਆ, ਸੱਚੇ ਪਾਤਸ਼ਾਹ ਦੀ। ਇਹ ਸਾਰੇ ਜਿੰਨੇ ਵੀ ਫੈਨਸ ਨੇ ਜਾਂ ਜਿੰਨੇ ਵੀ ਸੁਚੱਜੇ ਲੋਕ ਇਸ ਟਾਈਮ ਦੇਖ ਰਹੇ ਨੇ ਇਸ ਇੰਟਰਵਿਊ ਨੂੰ, ਉਹਨਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ ਆ ਕਿ ਰੱਬ ਨੇ ਮੇਰਾ ਭਰਿਆ ਹੱਥ ਰੱਖਿਆ ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਤੇ। ਇਹ ਆਪਣੇ ਵਿਰਸੇ ਨਾਲ ਜੁੜੇ ਹੋਏ ਨੇ, ਆਪਣੇ ਉਸ ਪੰਜਾਬ ਨਾਲ, ਕਿਉਂਕਿ ਅਸੀਂ ਇਹਨਾਂ ਨੂੰ ਪੰਜਾਬ ਦੀਆਂ ਗੱਲਾਂ ਸੁਣਾਉਂਦੇ ਰਹੇ ਹਾਂ, ਇਹਨਾਂ ਨੂੰ ਪਿੰਡਾਂ 'ਚ ਲੈ ਕੇ ਜਾਂਦੇ ਰਹੇ ਹਾਂ, ਰਿਸ਼ਤੇਦਾਰੀਆਂ ਦੇ ਵਿੱਚ। ਸਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਪਿੰਡਾਂ ਦੇ ਵਿੱਚ ਨੇ, ਸਿੰਪਲ ਸਾਦੇ ਲੋਕ ਨੇ ਉਹ। ਅਸੀਂ ਉੱਥੇ ਜਾਈਦਾ ਅਤੇ ਇਹਨਾਂ ਨੂੰ ਲੈ ਕੇ ਜਾਈਦਾ ਉੱਥੇ। ਜਦੋਂ ਛੋਟੇ ਛੋਟੇ ਵੀ ਹੁੰਦੇ ਸੀ ਉਦੋਂ ਵੀ ਅਸੀਂ ਲੈ ਕੇ ਜਾਂਦੇ ਸੀਗੇ ਵੀ ਬੱਚਿਆਂ ਨੂੰ ਹਰ ਤਰ੍ਹਾਂ ਦੀ ਲਾਈਫ ਦਾ ਪਤਾ ਲੱਗੇ। ਸੋ ਜਦੋਂ ਵੀ ਇਹ ਕ- ਅਸੀਂ ਘਰੇ ਹੁੰਦੇ ਹਾਂ, ਫਿਰ ਕਹੂਗਾ ਮੰਮਾ ਮੱਕੀ ਦੀ ਰੋਟੀ ਬਣਾਓ ਮੇਥੇ ਪਾ ਕੇ, ਚੁੱਲ੍ਹੇ 'ਤੇ ਬਣਾਓ, ਕਿਉਂਕਿ ਮੈਂ ਕਿਉਂਕਿ ਅਸੀਂ ਤਾਂ ਨਿੱਕੇ ਹੁੰਦੇ ਚੁੱਲ੍ਹੇ 'ਤੇ ਵੀ ਬਣਾ ਲਈਦੀਆਂ ਸੀਗੀਆਂ ਰੋਟੀਆਂ। ਜਦੋਂ ਅਸੀਂ ਪਿੰਡਾਂ 'ਚ ਜਾਣਾ, ਆਪਣੇ ਦਾਦਕੇ ਜਾਂ ਭੂਆ ਦੇ ਪਿੰਡ ਜਾਣਾ, ਨਾਨਕੇ ਜਾਣਾ, ਛੁੱਟੀਆਂ ਕੱਟਣ ਜਾਣੀਆਂ।
ਨਾਨਕੇ ਦਾ ਉਦੋਂ ਚੌ ਲਹਿਦਾ ਹੀ ਹੁੰਦਾ ਸੀਗਾ।
ਹਾਂ, ਕਿਆ ਬਾਤ ਹੈ, ਤੁਸੀਂ ਚੌਕ ਹੈ ਨਾ ਵੀ ਉਹ ਆਪਣੇ ਇਲਾਕੇ 'ਚ ਦੀ ਬੋਲੀ ਚੇਤੇ ਆ ਗਈ। ਤੇ ਜਦੋਂ ਉੱਥੇ ਜਾਣਾ ਤੇ ਉੱਥੇ ਚੁੱਲ੍ਹਿਆਂ 'ਤੇ ਰੋਟੀਆਂ ਬਣਨੀਆਂ, ਉੱਥੇ ਮੈਂ ਉੱਥੋਂ ਹੀ ਸਿੱਖਦੀ ਹੁੰਦੀ ਸੀਗੀ ਤੇ ਮੈਨੂੰ ਉਹ ਟਾਈਮ ਚੇਤੇ ਆਉਂਦਾ। ਫਿਰ ਬੱਚਿਆਂ ਨੂੰ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਾ ਕੇ ਦੇਣੀ, ਮੰਮਾ ਚੁੱਲ੍ਹੇ 'ਤੇ ਬਣਾਓ ਵਿੱਚ ਸੇਕ ਕੇ, ਮੈਂ ਕਿਹਾ ਠੀਕ ਹੈ। ਸਰਦੂਲ ਜੀ ਵੀ ਬਹੁਤ ਪਸੰਦ ਕਰਦੇ ਹੁੰਦੇ ਸੀਗੇ, ਜਿਵੇਂ ਪਾਣੀ ਹੱਥੀਂ ਰੋਟੀ ਹੁੰਦੀ ਸੀ ਨਾ ਮੱਕੀ ਦੀ, ਤੇ ਉਹਨਾਂ ਨੇ ਕਹਿਣਾ ਮੈਨੂੰ ਤੂੰ ਆਪਣੇ ਹੱਥ ਨਾਲ ਬਣਾ ਕੇ ਦੇ, ਕਿਉਂਕਿ ਆਪਣੇ ਘਰ 'ਚ ਨੇਪਾਲੀ ਕੰਮ ਕਰਦੇ ਹੁੰਦੇ ਸੀਗੇ, ਉਹਨਾਂ ਨੂੰ ਨਹੀਂ ਸੀ ਆਉਂਦੀ ਉੱਦਾਂ ਦੀ ਰੋਟੀ ਬਣਾਉਣੀ। ਸਰਦੂਲ ਜੀ ਨੇ ਕਹਿਣਾ ਚੁੱਲ੍ਹੇ 'ਤੇ ਬਣਾ ਅੱਜ ਆਪਾਂ। ਜਦੋਂ ਸਰਦੀਆਂ ਹੁੰਦੀਆਂ ਸੀਗੀਆਂ, ਵਿਹੜੇ 'ਚ ਬਹਿ ਕੇ ਖਾਣੀ, ਫਿਰ ਉਹਨਾਂ ਨੇ ਚੂਰ ਕੇ ਨਾ ਸਾਗ ਦੇ ਵਿੱਚ ਮੱਕੀ ਦੀ ਰੋਟੀ ਮੱਖਣ ਮੁੱਖਣ ਪਾ ਕੇ, ਅਤੇ ਉਹ ਖਾਣੇ ਵੀ ਬਹੁਤ ਵਧੀਆ ਹੁੰਦੇ ਸੀਗੇ। ਤੇ ਉਹ ਟਾਈਮ ਸਾਰਾ ਉੱਥੋਂ ਦੀ ਉਹ ਉਸ ਟਾਈਮ ਦੀ ਹਰ ਚੀਜ਼ ਵਧੀਆ ਹੁੰਦੀ ਸੀਗੀ। ਅੱਜ ਦੇ ਖਾਣੇ ਵੀ ਦੇਖੋ ਕੈਸੇ ਜੰਕ ਫੂਡ ਆ, ਪੀਜ਼ਾ, ਬਰਗਰ, ਜਿਹੜਾ ਤੁਹਾਡੀ ਬਾਡੀ ਨੂੰ ਇਹ ਖਰਾਬ ਕਰਦਾ। ਤੇ ਉਹ ਖਾਣੇ ਹੈਲਦੀ ਖਾਣੇ ਹੁੰਦੇ ਸੀਗੇ।
ਉਦੋਂ ਤਾਂ ਇਹ ਹੁੰਦਾ ਸੀਗਾ ਜਦੋਂ ਆਪਾਂ ਘਰ ਤੋਂ ਜਾਂਦੇ ਸੀਗੇ, ਐਂ ਲੱਗਦਾ ਸੀ ਆਪਾਂ ਇੱਕ ਜੇਲ੍ਹ ਚੋਂ ਚਲੇ ਗਏ ਜਦੋਂ ਨਾਨਕੇ ਜਾਣਾ ਵੀ ਹਾਂ।
ਬੜਾ ਵਧੀਆ ਲੱਗਦਾ ਹੁੰਦਾ ਸੀ, ਕਿਉਂਕਿ ਨਾਨਕੇ ਪਿਆਰ ਬਹੁਤ ਮਿਲਦਾ ਹੁੰਦਾ ਸੀ ਨਾਨੀ ਤੋਂ, ਨਾਨੇ ਤੋਂ, ਮਾਮੀ ਤੋਂ। ਤੇ ਅੱਜ ਵੀ ਮੈਨੂੰ ਜਦੋਂ ਜਾਂਦੀ ਹੁੰਦੀ ਨਾਨਕੇ, ਮੈਨੂੰ ਉਹ ਪੁਰਾਣਾ ਆਪਣਾ ਟਾਈਮ ਬਚਪਨ ਵਾਲਾ ਯਾਦ ਆ ਜਾਂਦਾ ਵੀ ਅਸੀਂ ਛੋਟੇ ਹੁੰਦੇ ਸੀ ਪੂਰੇ ਪਿੰਡ ਦੇ ਵਿੱਚ ਘੁੰਮ ਜਾਂਦੇ ਹੁੰਦੇ ਸੀਗੇ। ਤੇ ਉੱਥੇ ਨਾ ਮੇਰੇ ਨਾਨਕੇ ਜਾਮਣਾਂ ਤੇ ਅੰਬਾਂ ਦੇ ਦਰਖਤ ਹੁੰਦੇ ਸੀਗੇ। ਮੈਂ ਜਾਮਣਾਂ ਦੇ ਦਰਖਤ 'ਤੇ ਚੜ੍ਹ ਕੇ ਜਾਮਣਾਂ ਤੋੜਨੀਆਂ, ਤੇ ਸਾਡੇ ਨਾ ਉਹਨੇ ਮੰਮ ਸਾਡੀ ਨਾਨੀ ਨੇ ਸਾਨੂੰ ਸਜਾ ਸਜੂ ਕੇ ਸੋਹਣੇ ਕੱਪੜੇ ਪਾ ਕੇ ਭੇਜਣਾ ਵੀ ਖੇਡ ਆਓ। ਤੇ ਜਦੋਂ ਅਸੀਂ ਘਰ ਵਾਪਸ ਜਾਣਾ, ਸਾਰੇ ਜਾਮਣਾਂ ਦੇ ਨਾਲ ਨਾ ਦਾਗ ਲੱਗੇ ਹੋਣੇ ਕੱਪੜਿਆਂ 'ਤੇ। ਉਹ ਬਚਪਨਾ ਵਧੀਆ ਹੁੰਦਾ ਸੀਗਾ, ਸੱਚੀ ਗੱਲ ਆ।
ਤੇ ਕਦੇ ਸਰਦੂਲ ਸਰਦੂਲ ਜੀ ਯਾਦ ਆਉਂਦੇ ਨੇ ਹਰ ਵਕਤ?
ਕਦੇ ਯਾਦ ਉਹ ਤਾਂ ਹਮੇਸ਼ਾ ਹਮੇਸ਼ਾ ਹੀ, ਉਹ ਤਾਂ ਸਾਹਾਂ ਦੇ ਵਿੱਚ ਵੱਸਦੇ ਨੇ। ਉਹ ਤਾਂ ਹਰ ਸਾਹ, ਮੈਂ ਥੋੜ੍ਹੀ ਬੋਲ ਰਹੀ ਹਾਂ, ਇਹ ਗੱਲਾਂ ਤਾਂ ਸਰਦੂਲ ਹੀ ਕਰ ਰਿਹਾ ਹੈ, ਮੈਂ ਨਹੀਂ ਗੱਲਾਂ ਕਰ ਰਹੀ। ਸਰਦੂਲ ਨੂੰ ਕਿੱਥੇ ਭੁੱਲ ਸਕਦੀ ਹਾਂ? ਮੇਰਾ ਤਾਂ ਸਾਹ ਹੀ ਉਹਦੇ ਨਾਲ ਚੱਲਦੇ ਨੇ, ਹੈ ਨਾ। ਮੇਰਾ ਹ- ਹਰ ਸਾਹ ਜਿਹੜਾ ਆ ਰਿਹਾ ਹੈ, ਜਾ ਰਿਹਾ ਹੈ, ਉਹਦੇ ਵਿੱਚ ਸਰਦੂਲ ਹੀ ਆ। ਨੂਰੀ ਤਾਂ ਕਦੋਂ ਦੀ ਖਤਮ ਹੋ ਚੁੱਕੀ ਆ, ਨੂਰੀ ਤਾਂ ਹੁਣ ਹੈ ਹੀ ਨਹੀਂ, ਸਰਦੂਲ ਹੀ ਆ ਹੁਣ ਤਾਂ। ਨੂਰੀ ਤਾਂ ਉਦੋਂ ਹੀ ਖਤਮ ਹੋ ਗਈ ਸੀਗੀ ਜਦੋਂ ਸਰਦੂਲ ਨੇ ਆਪਣਾ ਸਰੀਰ ਤਿਆਗਿਆ ਸੀਗਾ, ਪਰ ਉਹਦੀ ਰੂਹ ਮੇਰੇ ਵਿੱਚ ਵਾਸ ਕਰ ਗਈ ਆ ਕੇ। ਹੁਣ ਇਹ ਇਹ ਸਰਦੂਲ ਹੀ ਆ ਇਹ।
ਜਦੋਂ ਉਹ ਅਲਵਿਦਾ ਕਹਿ ਗਏ ਸੀਗੇ, ਉਦੋਂ ਉਹ ਤੋਂ ਪਹਿਲਾਂ ਤੁਹਾਨੂੰ ਕੋਈ ਇਹੋ ਜਿਹੀ ਮਿੱਠੀ ਯਾਦ ਜੋ ਉਹਨਾਂ ਨੇ ਗੱਲ ਕਹੀ ਹੋਵੇ, ਜੋ ਤੁਹਾਨੂੰ ਅੱਜ ਵੀ ਯਾਦ ਆਉਂਦੀ ਹੈ?
ਪੂਰੀ ਜ਼ਿੰਦਗੀ ਉਹਨਾਂ ਦੀਆਂ ਗੱਲਾਂ ਜਿਹੜੀਆਂ, ਜੋ ਵੀ ਪਲ ਬਿਤਾਏ ਉਹਨਾਂ ਨਾਲ, ਉਹ ਸਾਰੀਆਂ ਯਾਦ ਯਾਦਾਂ ਹੀ ਨੇ ਮਿੱਠੀਆਂ। ਜਾਣ ਲੱਗੇ ਵੀ ਬਹੁਤ ਸਾਰੀਆਂ ਗੱਲਾਂ ਕਰਕੇ ਗਏ ਨੇ। ਇੱਕ ਦੋ ਦਿਨ ਪਹਿਲਾਂ ਗੱਲਾਂ ਕੀਤੀਆਂ ਨੇ, ਬਹੁਤ ਗੱਲਾਂ ਕੀਤੀਆਂ ਨੇ ਉਹਨਾਂ ਨੇ। ਅਤੇ ਕਦੇ ਟਾਈਮ ਆਊਗਾ ਫਿਰ ਦੱਸਾਂਗੀ ਉਹ।
ਠੀਕ ਹੈ, ਤੇ ਹੁਣ ਤੁਸੀਂ ਕੋਈ ਗਾਣਾ ਸੁਣਾ ਦਿਓ।
ਦਿਲ ਦੀਆਂ ਦਿਲ ਨਾਲ ਜੁੜ ਗਈਆਂ ਤਾਰਾਂ, ਅੱਖ ਨੇ ਅੱਖ ਪਛਾਣੀ। ਖੂਹ ਤੋਂ ਪਾਣੀ ਭਰਦੀ ਮੈਂ ਮਿੱਤਰਾ, ਹੋ ਗਈ ਪਾਣੀ ਪਾਣੀ, ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਮੈਂ ਹੋ ਗਈ ਪਾਣੀ ਪਾਣੀ, ਹਾਏ ਹੋ ਗਈ ਪਾਣੀ ਪਾਣੀ।
ਤੇ ਅੱਜ ਇੱਦਾਂ ਲੱਗਿਆ ਮੈਨੂੰ ਤੁਹਾਡੇ ਨਾਲ ਬੈਠ ਕੇ ਜਿੱਦਾਂ ਮੈਂ ਪੰਜਾਬ ਦੇ ਨਾਲ ਬੈਠਾ ਹੋਵਾਂ ਬਗਲ ਦੇ ਮੇਰੇ। ਤੇ ਮੈਮ, ਮੇਰਾ ਇੱਕ ਪਰਸਨਲੀ ਫੇਵਰੇਟ, ਜੇ ਤੁਸੀਂ ਗਾਣਾ ਸੁਣਾ ਦਿਓ ਇੱਕ ਲਾਈਨ, ਲਿਖ ਦਿਓ ਸਫੈਦੇ ਦੇ ਨਾਲ ਆ ਜਿਹੜਾ ਤੁਹਾਡਾ ਅੰਤਰਾ ਆਉਂਦਾ ਉਹਦੇ ਵਿੱਚ ਸਤਾਈ ਆਉਂਦੀ, ਉਹ ਸੁਣਾ ਦਿਓ।
ਪਿਆ ਚਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ, ਐਡਾ ਕੀ ਤੂੰ ਚੰਨਾ ਸਾਰੇ ਜੱਗ ਚੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ। ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਕਿਆ ਬਾਤ ਹੈ ਮੈਮ। ਤੇ ਆਉਣ ਵਾਲੇ ਪ੍ਰੋਜੈਕਟ?
ਹਾਂਜੀ, ਫਿਲਮ ਰਿਲੀਜ਼ ਹੋਣ ਵਾਲੀ ਆ ਮੇਰੀ ਹੁਣ ਥੋੜ੍ਹੇ ਇੱਕ ਦਿਨਾਂ ਤੱਕ ਉਹਦੀ ਪ੍ਰਮੋਸ਼ਨ ਸ਼ੁਰੂ ਹੋ ਜਾਏਗੀ। ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਸੌ।
ਜਿਹੜੀ ਆਪਣੀ ਪੁਰਾਣੀ ਕਹਾਵਤ ਹੁੰਦੀ ਸੀ।
ਹਾਂਜੀ ਹਾਂਜੀ, ਬਹੁਤ ਸੋਹਣੀ ਫਿਲਮ ਆ, ਸਮਾਜਿਕ ਫਿਲਮ ਹੈਗੀ ਆ ਅਤੇ ਬੜੀ ਵਧੀਆ ਹੈ।
ਵਹਿਮਾਂ ਭਰਮਾਂ ਚੋਂ ਦੂਰ ਕਰਨ ਵਾਲੀ ਫਿਲਮ ਆ ਉਹ। ਅੱਜ ਜਿਵੇਂ ਲੋਕ ਬਹੁਤ ਜ਼ਿਆਦਾ ਵਹਿਮਾਂ ਭਰਮਾਂ 'ਚ ਚਲੇ ਗਏ ਨੇ, ਸੋ ਉਹ ਫਿਲਮ ਦੇ ਵਿੱਚ ਬਹੁਤ ਕੁਛ ਇੱਦਾਂ ਦਾ ਦੱਸਿਆ ਗਿਆ, ਅਵੇਅਰ ਕੀਤਾ ਗਿਆ ਲੋਕਾਂ ਨੂੰ, ਵਹਿਮਾਂ ਭਰਮਾਂ 'ਚੋਂ ਦੂਰ ਕੀਤਾ ਗਿਆ ਵੀ ਗੁਰਬਾਣੀ ਨੂੰ ਤੁਸੀਂ ਸੁਣੋ, ਗੁਰਬਾਣੀ ਨੂੰ ਪੜ੍ਹੋ। ਜੋ ਸਾਡੇ ਗੁਰੂਆਂ ਨੇ ਸਾਨੂੰ ਇਹਨਾਂ ਚੀਜ਼ਾਂ 'ਚੋਂ ਬਾਹਰ ਕੱਢਿਆ ਸੀ, ਆਪਾਂ ਫਿਰ ਉਹਨਾਂ ਚੀਜ਼ਾਂ 'ਚ ਵੜਦੇ ਜਾਂਦੇ ਹਾਂ। ਅਤੇ ਉਹ ਚੀਜ਼ ਲਈ ਅਵੇਅਰ ਕੀਤਾ ਗਿਆ ਸਾਰੀ ਦੁਨੀਆ ਨੂੰ ਕਿ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਧਿਆਓ ਔਰ ਕਿਸੇ ਵਹਿਮ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਪਰਮਾਤਮਾ ਦੀ ਮਿਹਰ ਤੇ ਉਹਦਾ ਹੱਥ ਤੁਹਾਡੇ ਸਿਰ 'ਤੇ ਆ, ਤੁਹਾਡੇ ਕਰਮ ਚੰਗੇ ਆ, ਤੁਹਾਡੇ ਸੰਸਕਾਰ ਚੰਗੇ ਆ, ਫਿਰ ਸਾਰਾ ਕੁਛ ਵਧੀਆ, ਕੋਈ ਤੁਹਾਨੂੰ ਕੋਈ ਕੁਛ ਵੀ ਤੁਹਾਡਾ ਖਰਾਬ ਨਹੀਂ ਹੋ ਸਕਦਾ ਫਿਰ।
ਮੈਮ, ਮੈਨੂੰ ਇੱਕ ਗੱਲ ਯਾਦ ਆ ਗਈ ਵੀ ਤੁਸੀਂ ਉਹ ਪੁਰਾਣੇ ਦੌਰ 'ਚ ਵੀ ਕੰਮ ਕੀਤਾ ਤੇ ਹੁਣ ਵਾਲੇ ਨਵੇਂ ਦੌਰ 'ਚ ਵੀ ਕੰਮ ਕਰ ਰਹੇ ਹੋ, ਤੇ ਤੁਹਾਨੂੰ ਉਹ ਦੌਰ ਤੇ ਹੁਣ ਦੇ ਦੌਰ 'ਚ ਕੀ ਫਰਕ ਲੱਗਦਾ ਹੈ ਵੀ ਕੀ ਡਿਵੈਲਪਮੈਂਟ ਆਈ ਹੈ ਜਾਂ ਅਸੀਂ ਉਹ ਚੀਜ਼ ਖੋ ਬੈਠੇ ਹਾਂ, ਆਪਣਾ ਪੁਰਾਣਾ ਵਿਰਸਾ, ਕੀ ਲੱਗ ਰਿਹਾ? ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਲਗਾਤਾਰ ਕਾਫੀ ਟਾਈਮ ਤੋਂ ਕੰਮ ਕਰਦੇ ਆ ਰਹੇ ਆ।
ਇੱਦਾਂ ਕਿ ਹਰ ਯੁੱਗ, ਜਿਹੜਾ ਨਵਾਂ ਯੁੱਗ ਆਉਂਦਾ ਹੈ, ਕੁਛ ਨਾ ਕੁਛ ਲੈ ਕੇ ਆਉਂਦਾ ਹੈ। ਜਿਹੜਾ ਉਹ ਟਾਈਮ ਸੀਗਾ, ਸਾਡਾ ਬਚਪਨ ਸੀ, ਜਾਂ ਜਾਂ ਅਸੀਂ ਜਿਹੜਾ ਟਾਈਮ ਹੰਢਾਇਆ ਹੈ, ਉਹ ਪੰਜਾਬ ਨੂੰ ਦੇਖਿਆ ਹੈ, ਉਹ ਚੀਜ਼ਾਂ ਤਾਂ ਨਹੀਂ ਅੱਜ ਹੈਗੀਆਂ, ਪਰ ਤਰੱਕੀ ਬਹੁਤ ਕੀਤੀ ਆ, ਸਾਇੰਸ ਨੇ ਬਹੁਤ ਤਰੱਕੀ ਕੀਤੀ ਆ। ਜਿਹੜਾ ਡਿਜੀਟਲ ਜ਼ਮਾਨਾ ਹੋ ਗਿਆ, ਰਿਕਾਰਡਿੰਗ ਜਿਹੜੀ ਆ ਪਹਿਲਾਂ ਬਹੁਤ ਔਖੀ ਹੁੰਦੀ ਸੀਗੀ। ਅੱਗੇ ਅਸੀਂ ਜਦੋਂ ਰਿਕਾਰਡਿੰਗ ਕਰਦੇ ਹੁੰਦੇ ਸੀਗੇ, ਇੱਕ ਗਾਣਾ ਪੂਰਾ ਨਾਲ ਦੀ ਨਾਲ ਗਾਈ ਗਾਈਦਾ ਸੀਗਾ। ਉਹਦਾ ਜੇ ਇੱਕ ਲਾਈਨ ਵੀ ਖਰਾਬ ਹੋ ਗਈ ਤਾਂ ਪੂਰੇ ਦਾ ਪੂਰਾ ਗਾਣਾ ਦੁਬਾਰਾ ਰੀਟੇਕ ਕਰਕੇ ਦੁਬਾਰਾ ਗਾਉਣਾ ਪੈਂਦਾ ਸੀਗਾ। ਅੱਜ ਇਹ ਹੈਗਾ ਕਿ ਜੇ ਤੁਹਾਡੀ ਇੱਕ ਲਾਈਨ ਗਲਤ ਹੋ ਗਈ ਤਾਂ ਤੁਸੀਂ ਸਿਰਫ ਉਹੀ ਲਾਈਨ ਗਾ ਕੇ ਡੱਬ ਕਰ ਦੇਣੀ, ਬਾਕੀ ਗਾਣਾ ਤੁਹਾਡਾ ਸੇਫ ਪਿਆ। ਪੁਰਾਣੇ ਜ਼ਮਾਨੇ ਦੇ ਵਿੱਚ ਟੂ ਟਰੈਕ 'ਤੇ ਰਿਕਾਰਡਿੰਗ ਹੁੰਦੀ ਸੀਗੀ ਅਤੇ ਉਦੋਂ ਅਗਰ ਕਿਸੇ ਮਿਊਜੀਸ਼ਨ ਦੀ ਗਲਤੀ ਹੋ ਗਈ ਜਾਂ ਆਪਣੇ ਤੋਂ ਗਲਤ ਹੋ ਗਿਆ ਕੁਛ, ਜਾਂ ਰਿਕਾਰਡਿੰਗ ਵਾਲੇ ਤੋਂ, ਜਿਹੜਾ ਰਿਕਾਰਡਿਸਟ ਹੁੰਦਾ ਉਹਦੇ ਕੋਲੋਂ ਕੁਛ ਮਿਸਟੇਕ ਹੋ ਗਈ, ਤਾਂ ਫਿਰ ਦੁਬਾਰਾ ਤੋਂ ਸਾਰੇ ਦਾ ਸਾਰਾ ਗਾਣਾ, ਕਿਉਂਕਿ ਲਾਈਵ ਮਿਊਜ਼ਿਕ ਹੁੰਦਾ ਸੀ ਨਾ,
ਲਾਈਵ ਮਿਊਜ਼ਿਕ ਸੀਗਾ, ਹੁਣ ਤਾਂ ਚਲੋ ਆਪਾਂ ਪਰਚੇਜ਼ ਕਰ ਸਕਦੇ ਹਾਂ ਜਾਂ ਬਣਾ ਲੈਂਦੇ ਹਾਂ।
ਹੁਣ ਤਾਂ ਡਬਿੰਗ ਹੁੰਦੀ ਆ ਨਾ, ਉਦੋਂ ਸਾਰਾ ਕੁਛ ਲਾਈਵ ਹੁੰਦਾ ਸੀਗਾ, ਨਾਲ ਹੀ ਮਿਊਜ਼ਿਕ ਚੱਲ ਰਿਹਾ, ਨਾਲ ਹੀ ਆਰਟਿਸਟ ਗਾ ਰਿਹਾ। ਸੋ ਕਾਫੀ ਸਾਰੀਆਂ ਚੀਜ਼ਾਂ ਵੀ ਹੈਗੀਆਂ ਨੇ ਅਤੇ ਪਰ ਉਹ ਜਿਹੜਾ ਉਹ ਸਵਾਦ ਆਉਂਦਾ ਸੀਗਾ ਰਿਕਾਰਡਿੰਗ ਕਰਨ ਦਾ, ਇੱਕ ਫਲੋ ਹੁੰਦਾ ਸੀਗਾ ਤੁਹਾਡਾ ਲਗਾਤਾਰ, ਉਹ ਚੀਜ਼ ਵਿੱਚ ਰੂਹਾਂ ਜਿਹੜੀ ਰੂਹ ਹੁੰਦੀ ਹੈ ਨਾ, ਉਹ ਗਾਣੇ 'ਚ ਨਹੀਂ ਰਹਿੰਦੀ। ਤੁਸੀਂ ਇਕੱਲੀ ਇਕੱਲੀ ਲਾਈਨ ਡੱਬ ਕਰ ਰਹੇ ਹੋ, ਉਹ ਫਲੋ ਨਹੀਂ ਰਹਿੰਦਾ ਅਤੇ ਉਹ ਰੂਹ ਮਰ ਜਾਂਦੀ ਹੈ ਗਾਣੇ ਦੀ। ਉਹ ਉਹ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੀਗਾ ਮੈਨੂੰ ਜਦੋਂ ਉਦੋਂ ਗਾਉਂਦੇ ਹੁੰਦੇ ਸੀਗੇ ਰਿਕਾਰਡਿੰਗ ਲਈ। ਬਾਕੀ ਬਹੁਤ ਸਾਰੀਆਂ ਚੀਜ਼ਾਂ, ਯੁੱਗ ਜਿਹੜਾ ਅੱਜ ਦਾ ਹੈਗਾ ਉਹਦੇ ਵਿੱਚ ਬਹੁਤ ਸਾਰੇ ਬੱਚੇ ਪੜ੍ਹ ਲਿਖ ਕੇ ਅਵੇਅਰ ਹੋ ਕੇ ਇਸ ਲਾਈਨ 'ਚ ਆਏ ਨੇ, ਚਾਹੇ ਮਿਊਜ਼ਿਕ ਡਾਇਰੈਕਟਰ ਨੇ, ਸਿੰਗਰ ਨੇ, ਔਰ ਸਾਡੀ ਫਿਲਮ ਇੰਡਸਟਰੀ ਦੇ ਵਿੱਚ ਜਿੰਨੇ ਵੀ ਲੋਕ ਡਾਇਰੈਕਟਰ ਨੇ, ਐਕਟਰ ਨੇ, ਉਹ ਪੜ੍ਹ ਲਿਖ ਕੇ ਆਏ ਨੇ ਅਤੇ ਉਹਨਾਂ ਨੇ ਬਹੁਤ ਵਧੀਆ ਸਿਨੇਮਾ ਜਿਹੜਾ ਹੈ ਨਾ, ਉਹਦੀ ਦਿੱਖ ਬਹੁਤ ਵਧੀਆ ਕਰ ਦਿੱਤੀ ਆ। ਸਿਨੇਮਾ ਸਾਡਾ ਅੱਜ ਬਹੁਤ ਉੱਚੇ ਦਰਜੇ ਦਾ ਹੋ ਚੁੱਕਿਆ। ਸੋ ਬਹੁਤ ਤਰੱਕੀਆਂ ਵੀ ਹੋਈਆਂ ਨੇ ਅਤੇ ਇਸ ਕਰਕੇ ਖੁਸ਼ੀ ਵੀ ਹੁੰਦੀ ਆ। ਬਹੁਤ ਸਾਰੀਆਂ ਚੀਜ਼ਾਂ ਨੇ। ਆਹ ਯੁੱਗ ਵੀ ਨਹੀਂ ਰਹਿਣਾ, ਅੱਜ ਤੋਂ ਵੀਹ ਪੱਚੀ ਤੀਹ ਸਾਲ ਤੱਕ ਆਪਾਂ ਅੱਜ ਦੇ ਬੱਚੇ ਆਹ ਯੁੱਗ ਨੂੰ ਯਾਦ ਕਰਨਗੇ। ਸੋ ਇਹ ਤਾਂ ਚਲੋ ਚੱਲ ਹਰ ਯੁੱਗ ਨਵਾਂ ਹੀ ਆ।
ਚੱਲੀ ਜਾਣਾ, ਚੱਲੀ ਜਾਣਾ, ਹੈ ਨਾ? ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਅੱਜ ਤੋਂ ਸੌ, ਦੋ ਸੌ, ਚਾਰ ਸੌ ਸਾਲ ਪਹਿਲਾਂ ਕੁਛ ਸੀਗਾ ਅਤੇ ਉਹ ਦੋ ਸੌ ਸਾਲ ਬਾਅਦ ਨਹੀਂ ਰਿਹਾ, ਸੌ ਸਾਲ ਬਾਅਦ ਨਹੀਂ ਰਿਹਾ। ਆਹ ਜਿਹੜਾ ਯੁੱਗ ਚੱਲ ਰਿਹਾ, ਇਹਨੇ ਵੀ ਨਹੀਂ ਰਹਿਣਾ। ਅੱਗੇ ਜਾ ਕੇ ਪਤਾ ਨਹੀਂ ਕੀ ਕਿੱਦਾਂ ਦਾ, ਕਿੰਨਾ ਕੁ ਟੱਫ ਹੋ ਜਾਣਾ ਜੀਣਾ, ਹੈ ਨਾ? ਕਿੰਨਾ ਕੁ ਇੱਥੇ ਪੋਲਿਊਸ਼ਨ ਹੋ ਜਾਣਾ ਹੈ, ਪਾਣੀ ਨੇ ਕਿ ਪਾਣੀ ਦੇ ਵਿੱਚ ਕਿੰਨਾ ਪੋਲਿਊਸ਼ਨ ਹੋ ਜਾਣਾ, ਹਵਾ ਦੇ ਵਿੱਚ ਹੋ ਜਾਣਾ ਹੈ। ਔਰ ਖਾਣਾ ਪੀਣਾ ਤਾਂ ਸਾਡਾ ਬਿਲਕੁਲ ਖਰਾਬ ਹੋ ਰਿਹਾ ਹੈ। ਸਿਹਤਾਂ ਕਿੰਨੀਆਂ ਖਰਾਬ ਹੋ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ ਅਟੈਕ ਆ ਰਹੇ ਨੇ, ਛੋਟੇ ਛੋਟੇ ਬੱਚੇ ਬਿਮਾਰ ਹੋ ਰਹੇ ਨੇ। ਜਿਹੜੀਆਂ ਬਿਮਾਰੀਆਂ ਸੱਠ ਸੱਤਰ ਸਾਲ ਦੀ ਉਮਰ 'ਚ ਲੱਗਦੀਆਂ ਸੀ, ਉਹ ਅੱਜ ਵੀਹ ਵੀਹ ਸਾਲ ਦੇ ਬੱਚਿਆਂ ਨੂੰ ਲੱਗ ਰਹੀਆਂ ਨੇ। ਸੋ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਤੂੰ ਮਿਹਰ ਕਰ, ਸਾਰੀ ਦੁਨੀਆ 'ਤੇ ਮਿਹਰ ਕਰ, ਜਿੰਨੀ ਵੀ ਆਉਣ ਵਾਲੀ ਜਨਰੇਸ਼ਨ ਆ ਉਹ ਤੰਦਰੁਸਤ ਹੋਵੇ, ਉਹਨਾਂ ਨੂੰ ਤਾਕਤ ਦੇਈਂ ਰੱਬਾ, ਉਹਨਾਂ ਦੀ ਸੋਚ ਵਧੀਆ ਹੋਵੇ, ਸ਼ੁੱਧ ਖਾਣਾ ਖਾਣ, ਸ਼ੁੱਧ ਬਿਰਤੀ ਹੋਵੇ। ਕਿਉਂਕਿ ਜਦੋਂ ਸ਼ੁੱਧ ਖਾਣਾ ਖਾਂਦੇ ਆ ਨਾ, ਤੁਹਾਡੀ ਬਿਰਤੀ ਵੀ ਸ਼ੁੱਧ ਹੁੰਦੀ ਆ, ਤੁਹਾਡੀ ਸੋਚਣੀ ਵੀ ਵਧੀਆ ਹੁੰਦੀ ਆ। ਸੋ ਬਸ ਇਹੀ ਦੁਆ ਹੀ ਕਰ ਸਕਦੀ ਹਾਂ ਮੈਂ ਤਾਂ ਵੀ ਆਉਣ ਵਾਲਾ ਟਾਈਮ ਰੱਬਾ ਵਧੀਆ ਹੀ ਹੋਵੇ।
ਤੇ ਸ਼ਾਹਕੋਟ ਮੂਵੀ ਲਈ ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਇਹੀ ਕਹਾਂਗੀ ਕਿ ਸ਼ਾਹਕੋਟ ਮੂਵੀ ਚਾਰ ਅਕਤੂਬਰ ਨੂੰ ਰਿਲੀਜ਼ ਹੋ ਰਹੀ ਆ।
ਦੋ ਨੂੰ ਕਰਤੀ ਹੁਣ, ਦੋ ਨੂੰ।
ਦੋ ਨੂੰ ਕਰ ਰਹੇ ਆ, ਓ ਸੌਰੀ, ਦੋ ਨੂੰ ਕਰਤੀ ਜੀ, ਹੁਣ ਦੋ ਨੂੰ ਰਿਲੀਜ਼ ਹੋ ਰਹੀ ਹੈ, ਦੋ ਅਕਤੂਬਰ ਨੂੰ ਸ਼ਾਹਕੋਟ ਫਿਲਮ। ਗੁਰੂ ਰੰਧਾਵਾ, ਹੋਰ ਬਹੁਤ ਸਾਰੇ ਅੱਛੇ ਅੱਛੇ ਆਰਟਿਸਟ ਇਸ ਫਿਲਮ ਦੇ ਵਿੱਚ ਹੈਗੇ ਆ, ਜਿੱਥੇ ਤੁਸੀਂ ਗੁਰੂ ਰੰਧਾਵੇ ਦੇ ਗਾਣਿਆਂ ਨੂੰ ਪਿਆਰ ਦਿੱਤਾ ਹੈ, ਉਸ ਪਿਆਰੇ ਜਿਹੇ ਬੱਚੇ ਨੂੰ ਇੰਨਾ ਪਿਆਰ ਦਿੱਤਾ ਹੈ, ਉਹਦੀ ਫਿਲਮ ਨੂੰ ਵੀ ਬਹੁਤ ਪਿਆਰ ਦੇਣਾ ਤੁਸੀਂ, ਉਹਦੀ ਫਿਲਮ ਨੂੰ ਦੇਖਣਾ ਹੈ, ਕਿਉਂਕਿ ਬਹੁਤ ਕੁਝ ਮਿਲ ਰਿਹਾ ਸਾਨੂੰ ਉਸ ਫਿਲਮ ਦੇ ਵਿੱਚ। ਬਹੁਤ ਸੋਹਣੀ ਫਿਲਮ ਆ। ਔਰ ਮੈਂ ਤਾਂ ਇਹੀ ਦੁਆ ਕਰਦੀ ਹਾਂ, ਸੱਚੇ ਪਾਤਸ਼ਾਹ ਇਸ ਬੱਚੇ ਨੂੰ, ਗੁਰੂ ਰੰਧਾਵੇ ਨੂੰ ਬਹੁਤ ਸਾਰੀਆਂ ਤਰੱਕੀਆਂ ਦੇਈਂ, ਕਾਮਯਾਬੀਆਂ ਦੇਈਂ ਫਿਲਮ ਲਾਈਨ ਦੇ ਵਿੱਚ ਵੀ, ਔਰ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੀਂ। ਉਹਦਾ ਤਾਂ ਨਾਂ ਹੀ ਕਿੰਨਾ ਸੋਹਣਾ, ਗੁਰੂ। ਸੋ ਜਿਹੜਾ ਖੁਦ ਹੀ ਗੁਰੂ ਆ, ਉਹਦੇ 'ਤੇ ਸਤਿਗੁਰੂ ਦੀ ਕਿੰਨੀ ਕਿਰਪਾ ਹੋਏਗੀ। ਸੋ ਇਸ ਬੱਚੇ ਨੂੰ ਤਾਂ ਬਹੁਤ ਸਾਰੀਆਂ ਬਲੈਸਿੰਗ ਨੇ, ਕਿਉਂਕਿ ਬੱਚਾ ਬਹੁਤ ਅਦਬ ਵਾਲਾ, ਬਹੁਤ ਹੀ ਨੀਵਿਆਂ ਹੋਇਆ ਬੱਚਾ ਹੈ। ਉਹਦੇ ਦਿਮਾਗ ਨੂੰ ਸ਼ੋਹਰਤ ਚੜ੍ਹੀ ਨਹੀਂ ਹੈਗੀ, ਉਹਦੇ ਉਹਦੀ ਰੂਹ ਪੰਜਾਬ 'ਚ ਵੱਸਦੀ ਆ। ਸੋ ਮੈਂ ਇਹੀ ਦੁਆ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਉਹਨੂੰ ਬਹੁਤ ਖੁਸ਼ੀਆਂ, ਤਰੱਕੀਆਂ ਅਤੇ ਕਾਮਯਾਬੀਆਂ ਦੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਸਾਡਾ ਬੱਚਾ ਇਹ।
ਜੀ ਮੈਮ, ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮਾਂ ਸਾਡੇ ਸਾਨੂੰ ਦੇਣ ਲਈ।
ਸ਼ੁਕਰੀਆ ਜੀ, ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ। ਤੁਸੀਂ ਹਮੇਸ਼ਾ ਮੇਰੇ ਸਿਰ 'ਤੇ ਹੱਥ ਰੱਖਦੇ ਹੋ, ਮੈਨੂੰ ਪਿਆਰ ਦਿੰਦੇ ਹੋ। ਮੇਰੇ ਬੱਚਿਆਂ ਦੇ ਸਿਰ 'ਤੇ ਵੀ ਇੱਦਾਂ ਹੀ ਹੱਥ ਰੱਖਿਓ, ਐਵੇਂ ਹੀ ਪਿਆਰ ਦਿਓ। ਸਤਿ ਸ਼੍ਰੀ ਅਕਾਲ ਜੀ।